ਪਤਾ ਨਹੀਂ, ਆ ਖੜਾ ਆ ਜੀ।
अरे कहना क्या चाहते हो?
ਠੀਕ ਆ। ਪੰਜਾਬੀ ਆਉਂਦੀ ਆ? ਪੰਜਾਬੀ ਨਹੀਂ ਆਉਂਦੀ? ਬੋਲਦੇ ਨਹੀਂ ਮਤਲਬ ਪੰਜਾਬੀ ਕਈ?
ਨਹੀਂ ਸਰ, ਇਹਨੂੰ ਹਿੰਦੀ ਆਉਂਦੀ ਹੈ, ਪੰਜਾਬੀ ਨਹੀਂ ਆਉਂਦੀ।
देखा आपने लापरवाही का नतीजा है।
ਹਾਂ।
ਭਣੋਈਆ?
ਉੱਦਾਂ ਨਹੀਂ ਮੈਨੂੰ ਪਤਾ ਹੈਗਾ।
ਭਾਣਜਾ?
ਹਾਂ, ਉਹ ਰਿਸ਼ਤੇ ਮਤਲਬ ਵੈਸੇ ਇੰਗਲਿਸ਼ 'ਚ ਵੀ ਨਹੀਂ ਮੈਨੂੰ ਪਤਾ ਹੈਗੇ ਜੀ, ਸਮਝ ਨਹੀਂ ਆਉਂਦੇ ਹੈਗੇ।
ਪਤੀ ਨੂੰ ਕੀ ਕਹਿੰਦੇ ਆ ਪੰਜਾਬੀ ਚ?
ਘਰ ਵਾਲਾ।
ਹਾਂ, ਤੁਹਾਡੇ ਘਰ ਵਾਲੇ ਦੇ ਵੱਡਾ ਜੋ ਵੀਰ ਹੁੰਦਾ ਹੈ, ਉਹਨੂੰ ਜੇਠ ਕਹਿੰਦੇ ਆ।
ਤੇਰੀ ਕੀ ਬੇਲਣੇ ਚ ਬਾਂਹ ਹੀ ਸੀ। ਬੋਤਾ ਕਿਹਨੂੰ ਕਹਿੰਦੇ ਨੇ?
ਹੈ?
ਬੋਤਾ ਕਿਹਨੂੰ ਕਹਿੰਦੇ ਨੇ?
ਮੇਰੇ ਯਾਰ ਨੂੰ।
गजब बेइज्जती है।
ਉਹ ਕਿਹਨੂੰ ਕਹਿੰਦੇ ਨੇ ਬੋਤਾ ਵੈਸੇ?
ਇਸੇ ਨੂੰ ਕਹਿੰਦੇ ਅਸੀਂ ਤਾਂ, ਬਾਕੀ ਦੂਜੇ ਦਾ
ਅਸਲ 'ਚ
ਕੱਢਣਾ ਬਸ ਕੱਢਦਾ ਕੰਡਾ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan। ਅੱਜ ਦੀ ਵੀਡੀਓ ਤਾਂ ਲੇਟ ਹੋਈ ਹੈ ਕਿਉਂਕਿ ਸਵੇਰ ਦਾ ਦਿਲ ਘਾਊਂ ਮਾਊਂ ਜਿਹਾ ਕਰ ਰਿਹਾ ਸੀ, ਤਾਂ ਕਰਕੇ ਹੁਣ ਸ਼ੂਟ ਕਰਨ ਲੱਗੇ ਆ। ਹੁਣ ਕਈ ਦੋਸਤ ਸੋਚਦੇ ਹੋਣਗੇ ਕਿ ਘਾਊਂ ਮਾਊਂ ਕੀ ਹੁੰਦਾ, ਇਹੀ ਤਾਂ ਅੱਜ ਅਸੀਂ ਪੁੱਛਣਾ ਹੈ, ਕਿਉਂਕਿ ਪੰਜਾਬੀ ਦੇ ਕਈ ਅਜਿਹੇ ਸ਼ਬਦ ਨੇ ਜਿਹੜੇ ਆਮ ਬੋਲਚਾਲ ਦੇ ਵਿੱਚ ਬਜ਼ੁਰਗ ਬੋਲਦੇ ਹੁੰਦੇ ਸੀ, ਪਰ ਅੱਜ ਦੇ ਨੌਜਵਾਨ ਕੀ ਉਹਨਾਂ ਦਾ ਮਤਲਬ ਜਾਣਦੇ ਨੇ? ਕੁਝ ਰਿਸ਼ਤੇ ਵੀ ਨੇ, ਜਿਵੇਂ ਜਠਾਣੀ, ਨਣਦ, ਭਣਵਈਆ, ਇੱਦਾਂ ਭਣੋਈਆ ਮਾਲਵੇ 'ਚ ਕਿਹਾ ਜਾਂਦਾ ਹੈ, ਅਤੇ ਅਜਿਹੇ ਹੋਰ ਵੀ ਕਈ ਸ਼ਬਦ ਨੇ ਜਿਹੜੇ ਅਲੋਪ ਵੀ ਹੁੰਦੇ ਜਾ ਰਹੇ ਨੇ, ਕਿਉਂਕਿ ਰਿਸ਼ਤੇ ਵੀ ਕਈ ਅਲੋਪ ਹੁੰਦੇ ਜਾ ਰਹੇ ਨੇ, ਕਿਉਂਕਿ ਜਿਵੇਂ ਹਰ ਘਰ ਦੇ ਵਿੱਚ ਇੱਕ ਇੱਕ ਹੀ ਜਵਾਕ ਹੈ ਹੁਣ ਜ਼ਿਆਦਾਤਰ, ਫਿਰ ਚਾਚੇ ਦਾ, ਭੂਆ ਦਾ, ਮਾਸੀ ਦਾ, ਇਹ ਰਿਸ਼ਤੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਹੀ ਅਲੋਪ ਹੋ ਜਾਣਗੇ। ਸੋ ਆਪਣੇ ਸੱਭਿਆਚਾਰ ਨਾਲ, ਆਪਣੇ ਕਲਚਰ ਨਾਲ, ਆਪਣੇ ਇਤਿਹਾਸ ਦੇ ਨਾਲ ਜੋੜਦੇ ਰਹਿਣ ਦੇ ਲਈ, ਜੋੜ ਕੇ ਰੱਖਣ ਦੇ ਲਈ ਅਤੇ ਇੱਕ ਕੋਸ਼ਿਸ਼, ਇੱਕ ਉਪਰਾਲਾ ਕਰਨ ਦੇ ਲਈ, ਤਾਂ ਕਿ ਸ਼ਾਇਦ ਸਾਡੇ ਇਸ ਉਪਰਾਲੇ ਨਾਲ ਕੋਈ ਕੁਝ ਸਿੱਖੇ, ਕਿਸੇ ਨੂੰ ਜਿਨ੍ਹਾਂ ਨੂੰ ਆਉਂਦਾ ਹੈ ਉਹਨਾਂ ਤੋਂ ਕੁਝ ਸਾਨੂੰ ਵੀ ਸਿੱਖਣ ਨੂੰ ਮਿਲੇ। ਸੋ ਇਸ ਲਈ ਤੁਹਾਡੇ ਤੱਕ ਇਹ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ, ਸ਼ੁਰੂ ਕਰ ਰਹੇ ਹਾਂ ਅੱਜ ਦੀ ਵੀਡੀਓ। ਸੋ ਵੀਡੀਓ ਨਾਲ ਅਖੀਰ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਲਾਈਕ ਕਰਕੇ ਹੁਣੇ ਸ਼ੇਅਰ ਕਰ ਦਿਓ, ਤੇ ਤੁਸੀਂ ਅਜਿਹੇ ਕਿਹੜੇ ਕਿਹੜੇ ਸ਼ਬਦ ਜਾਣਦੇ ਹੋ ਜਰੂਰ ਕਮੈਂਟ ਕਰ ਦਿਓ ਜੀ। ਆਓ ਦੇਖ ਅੱਜ ਦੀ ਵੀਡੀਓ ਕਿੰਨੇ ਕੁ ਨੌਜਵਾਨਾਂ ਨੂੰ ਪਤਾ ਇਹਨਾਂ ਸ਼ਬਦਾਂ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ?
ਦਲਜੀਤ ਸਿੰਘ ਜੀ।
ਤੁਹਾਡਾ ਜੀ?
ਚਰਨਜੀਤ ਸਿੰਘ।
ਤੁਹਾਡਾ ਵੀਰੇ?
ਹਰਪ੍ਰੀਤ ਹੈ ਜੀ।
ਪੰਜਾਬੀ ਆਉਂਦੀ ਹੈ?
ਬਿਲਕੁਲ ਜੀ।
ਠੀਕ ਹੈ। ਬੋਤਾ ਕਿਹਨੂੰ ਕਹਿੰਦੇ ਨੇ?
ਹਾਂਜੀ?
ਬੋਤਾ।
ਊਠ ਨੂੰ ਜੀ।
ਪਤਾ ਨਹੀਂ, ਆ ਖੜਾ ਆ ਜੀ।
ਹੈਂ?
ਉਹ ਖੜਾ ਬੋਤਾ।
ਢਿੱਡ ਫੂਕਣੀ ਕੀ ਕਿਹਨੂੰ ਕਹਿੰਦੇ ਨੇ?
ਢਿੱਡ ਫੂਕਣੀ।
ਵੀਰੇ, ਪਿਓਰ punjabi ਦੀ ਨਹੀਂ ਯਾਰ ਆਉਂਦੀ।
ਹੈ, ਕਿਹੜੀ ਜਗ੍ਹਾ ਤੋਂ ਤੁਸੀਂ?
ਆਪਾਂ ਵੀਰੇ ਫਿਰੋਜ਼ਪੁਰ ਤੋਂ।
ਯਾਰ, ਪਿਓਰ punjab 'ਚੋਂ ਤਾਂ ਤੁਸੀਂ ਹੈਗੇ ਹੋ, ਹੋਰ ਇਹ ਤੋਂ ਗਾਹਾਂ ਪਿਓਰ ਕੀ ਹੋਊਗਾ?
ਨਹੀਂ ਵੀਰੇ, ਇੰਨੀ ਨਹੀਂ ਨਾ punjabi ਆਉਂਦੀ।
ਢਿੱਡ 'ਚ ਘੜੇਲਾਂ ਪੈਣੀਆਂ ਕੀ ਮਤਲਬ ਹੁੰਦਾ ਇਹਦਾ?
ਢਿੱਡ ਚ ਘੜੇਲਾਂ ਪੈਣੀਆਂ।
ਢਿੱਡ 'ਚ ਘੜੀਲਾਂ ਪੈਣੀਆਂ, ਭੁੱਖ ਲੱਗਣੀ।
ਹੈਂ? ਕੰਡਾ ਕੱਢਣਾ ਕੀ ਮਤਲਬ ਹੁੰਦਾ? ਜੇ ਕਹਦੇ ਕੋਈ ਕੰਡਾ ਕੱਢਣਾ।
ਕੰਮ ਕੱਢਣਾ।
ਕੰਮ ਕੱਢਣਾ ਕੋਈ ਵੀ।
ਕੰਮ ਕੱਢਣਾ।
ਕੰਮ ਕੱਢਣਾ, ਵੀ ਜੇ ਕੰਮ ਕਰਨਾ ਹੋਵੇ ਉਹਨੂੰ ਕਹਿੰਦੇ ਵੀ ਕੰਡਾ ਕੱਢਣਾ।
ਹਾਂਜੀ।
ਕੰਡਾ ਕੱਢਣਾ ਨਾ ਵੀ ਕੰਡਾ ਕੱਢਣਾ ਦਾ ਮਤਲਬ ਹੈਂ?
ਕੰਮ ਕੱਢਣਾ।
ਜਿਵੇਂ ਉਹ ਕਹਿੰਦਾ ਨੀ ਐਨ ਦਾ ਵੀ ਕੰਡਾ ਕੱਢ ਹੀ ਦੇਣਾ ਉਹ।
ਢਿੱਡ ਫੂਕਣੀ ਦਾ ਮਤਲਬ ਪਤਾ ਨਹੀਂ?
ਚਾਹ ਪੀਓਗੇ?
ਢਿੱਡ ਫੂਕਣੀ ਕੀ ਹੁੰਦੀ ਹੈ?
ਇਹ ਤਾਂ ਜਨਾਨੀਆਂ ਹੀ ਆ।
ਫੜੀ ਫਿਰਦੇ ਹੋ।
ਜਨਾਨੀਆਂ ਹੀ ਆ ਚਾਹ।
ਢਿੱਡ ਫੂਕਣੀ ਇਹਨੂੰ ਕਹੇ। ਛੱਜ ਕੀ ਹੁੰਦਾ ਜੀ, ਛੱਜ?
ਛੱਜ ਜਿੰਦੇ ਨਾਲ ਆਪਾਂ ਦਾਣੇ ਦੂਣੇ ਛਾਣੀ ਦੇ ਆ।
ਲੋਈ, ਲੋਈ ਕਿਹਨੂੰ ਕਹਿੰਦੇ ਨੇ?
ਲੋਈ ਜਿਹਦੇ ਨਾਲ ਬੁੱਕਲ ਮਾਰੇ ਠੰਡ ਚ, ਲੋਈ ਵੈਸੇ ਕੰਮ ਆਉਂਦੀ ਰਹਿੰਦੀ ਵੈਸੇ ਤਕਰੀਬਨ ਹੀ।
ਨਣਦ ਕੀ ਹੁੰਦੀ ਆ?
ਨਣਦ।
ਨਨਾਣ।
ਨਨਾਣ।
ਨਣਦ ਵੀ ਕਹਿੰਦੇ ਨੇ ਮਾਲਵੇ 'ਚ।
ਹਾਂ, ਨਨਾਣ ਹੁੰਦੀ ਹੈ।
ਆ ਨਨਾਣ ਵੀ ਕਹਿ ਦਿੰਦੇ ਨੇ, ਨਣਦ ਵੀ ਕਹਿ ਦਿੰਦੇ ਨੇ।
ਹਾਂ।
ਨਨਾਣ ਲਾ ਲਓ, ਕੀ ਹੁੰਦੀ ਆ?
ਇਹ ਆਪਣੀ ਜਿਹੜੀ ਮਤਲਬ ਕਿ ਕੁੜੀ ਦੀ ਭੈਣ ਹੋ ਗਈ ਆਪਾਂ, ਭੈਣ ਹੋ ਗਈ, ਹਾਂ।
ਕੋਈ ਵੀ ਕੁੜੀ ਹੋਵੇ ਉਹਦੇ ਘਰ ਵਾਲੇ ਦੀ ਭੈਣ।
ਹਾਂ।
ਠੀਕ ਆ, ਤੇ ਭਾਣਜਾ ਕੌਣ ਹੁੰਦਾ ਜੀ?
ਮਾਮਾ ਭਾਂਜਾ।
ਨਹੀਂ, ਕੌਣ ਹੁੰਦਾ ਮਤਲਬ? ਮਾਮਾ ਭੈਣ ਦਾ ਮੁੰਡਾ ਭਾਣਜਾ।
ਭੈਣ ਦਾ ਮੁੰਡਾ।
ਹਾਂ।
ਇਹ ਨਾਰਮਲ ਚੀਜ਼ਾਂ ਦਾ ਵੀਰੇ ਪਤਾ ਹੀ।
ਇੰਨੀਆਂ ਕੁ ਤਾਂ ਚਲੋ ਪਤਾ।
ਉਹ ਹੋਰ ਗੱਲਾਂ।
ਝੁੱਗਾ ਕਿਹਨੂੰ ਕਹਿੰਦੇ ਨੇ?
ਝੁੱਗਾ।
ਹਾਂ।
ਝੁੱਗਾ ਚੌੜ ਹੁੰਦਾ ਇੱਕ ਤਾਂ, ਝੁੱਗਾ ਚੌੜ ਹੋ ਗਿਆ ਜਿਵੇਂ।
ਹਾਂ, ਝੁੱਗਾ ਚੌੜ ਕਰਨਾ ਵੀ।
ਹਾਂਜੀ।
ਝੁੱਗਾ ਹੁੰਦਾ ਕੀ ਆ? ਕਿਹੜੀ ਚੀਜ਼ ਨੂੰ ਕਿਹਾ ਜਾਂਦਾ?
ਝੁੱਗਾ ਸਾਡੇ ਇੱਕ ਪਿੰਡ ਹੈ ਝੁੱਗਿਆ ਵੈਸੇ ਤਾਂ।
ਹੈਂ?
ਝੁੱਗਿਆ ਪਿੰਡ ਹੈਗਾ ਵੈਸੇ ਇੱਕ ਤਾਂ।
ਹਾਂ, ਉਹ ਤਾਂ ਝੁੱਗਾ ਮਤਲਬ ਕੀ, ਕਿਹੜੀ ਚੀਜ਼ ਨੂੰ ਕਿਹਾ ਜਾਂਦਾ? ਕਿਸੇ ਚੀਜ਼ ਦਾ ਨਾਮ ਆ ਝੁੱਗਾ।
ਝੁੱਗਾ ਚੌੜ।
ਨਹੀਂ ਵੀਰੇ, ਇਹ ਨਹੀਂ ਪਤਾ।
ਝੁੱਗਾ ਸ਼ਰਟ ਨੂੰ ਕਹਿੰਦੇ ਨੇ।
ਠੀਕ ਹੈ, ਝੱਗਾ ਉਹ ਤਾਂ ਹੁੰਦਾ।
ਉਹ ਝੱਗਾ ਹੁੰਦਾ।
ਝੁੱਗਾ ਵੀ ਕਹਿੰਦੇ ਨੇ, ਝੱਗਾ ਵੀ ਕਹਿੰਦੇ
ਨਹੀਂ, ਉਹ ਝੱਗਾ ਨਹੀਂ।
ਠੇਠ ਜੇ ਝੁੱਗਾ ਕਹਿੰਦੇ ਨੇ।
ਨਹੀਂ, ਝੱਗਾ ਹੁੰਦਾ ਜੀ ਉਹਦਾ।
ਝੱਗਾ ਦਾ ਆਮ ਅੱਜ ਕੱਲ ਮਾਡਰਨ ਲਾ ਲਓ ਨਾ,
ਝੱਗਾ ਪਜਾਮਾ, ਜਿਵੇਂ ਝੱਗਾ ਪਜਾਮਾ ਹੋ ਗਿਆ ਜੀ।
ਝੁੱਗਾ, ਤੰਬੀ, ਮਾਲਵੇ 'ਚ ਜਿਹੜੇ ਜਿਵੇਂ ਮਾਲਵਾ ਏਰੀਆ ਨਾ, ਜਿਹੜਾ ਮਾਲਵਾ, ਉਹਨੂੰ ਤੰਬੀ ਪਜਾਮੇ ਨੂੰ ਕਹਿ ਦਿੰਦੇ ਨੇ, ਤੰਬੀ, ਝੁੱਗਾ ਕਹਿ ਦਿੰਦੇ ਨੇ।
ਹਾਂਜੀ, ਦਨਾਲੀ ਵੀ ਕਹਿ ਦਿੰਦੇ ਨੇ।
ਹੁੰਦੇ ਨੇ ਜਿਹੜੇ।
ਦਨਾਲੀ ਵੀ ਕਹਿ ਦਿੰਦੇ ਨੇ, ਪਜਾਮੇ ਨੂੰ ਦਨਾਲੀ ਕਹਿ ਦਿੰਦੇ ਜੀ।
ਹਾਂ, ਬਹੁਤ। ਤੇ ਤੇਰੀ ਕੀ ਬੇਲਣੇ 'ਚ ਬਾਂਹ ਆਈ ਸੀ, ਇਹਦਾ ਮਤਲਬ ਕੀ ਹੁੰਦਾ?
ਤੈਨੂੰ ਜ਼ਿਆਦਾ ਅੱਗ ਲੱਗੀ ਸੀ, ਐਂ ਕਹਿ ਸਕਦੇ।
ਵੀ ਜ਼ਿਆਦਾ ਕਿਸੇ ਨਾਲ ਔਖਾ ਹੋਣਾ।
ਅੱਗ ਲੱਗੀ ਹੈ।
ਵੀ ਤੇਰਾ ਕਿਹੜਾ ਸਰਦਾ ਨਹੀਂ
ਹਾਂ, ਵੀ ਔਖਾ ਆ।
ਚਲੋ ਵਧੀਆ ਦੱਸਿਆ ਤੁਸੀਂ, ਧੰਨਵਾਦ ਜੀ।
ਆ ਜਾਓ ਵੀਰੇ, ਚਾਹ ਪੀ ਲਓ।
ਚੱਲ ਜੀ, ਕੀ ਨਾਮ ਹੈ ਬੇਟੇ?
ਗੁਰਮੇਹਰ।
ਕੀ ਨਾਮ ਹੈ? ਗੁਰਮੇਹਰ ਕੌਰ। ਪੜ੍ਹਦੇ ਹੋ? ਕਿਹੜੀ ਕਲਾਸ 'ਚ?
LKG।
ਠੀਕ ਆ। ਪੰਜਾਬੀ ਆਉਂਦੀ ਆ? ਪੰਜਾਬੀ ਨਹੀਂ ਆਉਂਦੀ? ਬੋਲਦੇ ਨਹੀਂ ਮਤਲਬ ਪੰਜਾਬੀ ਕਈ?
ਨਹੀਂ ਸਰ, ਇਹਨੂੰ ਹਿੰਦੀ ਆਉਂਦੀ ਹੈ, ਪੰਜਾਬੀ ਨਹੀਂ ਆਉਂਦੀ।
ਤੁਸੀਂ ਮਤਲਬ ਪੰਜਾਬੀ ਫੈਮਿਲੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਫਿਰ ਇਹਨੂੰ ਕਿਉਂ ਨਹੀਂ ਆਉਂਦੀ ਪੰਜਾਬੀ?
ਸਰ, ਇਹ ਸਕੂਲ ਮਤਲਬ ਬੋਲਣੇ ਸਕੂਲ ਜਾ ਕੇ ਲੱਗੀ ਹੈ ਨਾ।
ਘਰੇ ਨਹੀਂ ਬੋਲਦੀ?
ਆਉਂਦੀ ਹੈ, ਘਰ ਬੋਲਦੀ ਹੈ, ਥੋੜਾ ਥੋੜਾ ਬੋਲਦੀ ਹੈ, ਜ਼ਿਆਦਾ ਨਹੀਂ ਬੋਲਦੀ।
ਅੱਛਾ, ਘਰੇ ਕੋਈ ਗੱਲ ਨਹੀਂ ਕਰਦੇ?
ਨਹੀਂ, ਅਸੀਂ ਪੰਜਾਬੀ 'ਚ ਹੀ ਗੱਲਾਂ ਕਰਦੇ ਹਾਂ।
ਇਹ ਕਹਿੰਦੀ ਮੈਨੂੰ ਆਉਂਦੀ ਨਹੀਂ।
ਇਹਨੂੰ ਸਮਝ ਨਹੀਂ ਨਾ ਹੈਗੀ ਵੀ ਕਿਵੇਂ ਪੰਜਾਬੀ ਬੋਲਣਾ, ਇਹਨੂੰ ਇੱਦਾਂ ਹੁੰਦਾ ਵੀ ਪੰਜਾਬੀ ਲਿਖਣਾ ਹੈ।
ਅੱਛਾ, ਹਿੰਦੀ ਮਤਲਬ ਆਉਂਦੀ ਹੈ ਇਹਨੂੰ?
ਹਾਂਜੀ, ਹਿੰਦੀ ਆਉਂਦੀ ਹੈ।
ਹਿੰਦੀ ਆਪਣੀ ਭਾਸ਼ਾ ਦਾ ਵੈਸੇ ਪੰਜਾਬੀ ਹੈ ਜੀ।
ਹਾਂਜੀ ਹਾਂਜੀ, ਕੋਈ ਨਹੀਂ।
ਤੁਹਾਨੂੰ ਲੱਗਦਾ ਨਹੀਂ ਵੀ ਇਹ ਖਤਰੇ ਦੀ ਘੰਟੀ ਹੈ ਜੀ?
ਨਹੀਂ ਸਰ, ਨਹੀਂ।
ਨਹੀਂ ਖਤਰੇ ਦੀ ਘੰਟੀ ਹੈ?
ਆਉਂਦੀ ਹੈ ਇਹਨੂੰ ਪੰਜਾਬੀ ਸਰ।
ਅੱਛਾ, ਉਹ ਕਹਿੰਦੀ ਆਉਂਦੀ ਨਹੀਂ, ਮੈਂ ਤਾਂ ਡਰ ਗਿਆ ਸੀਗਾ ਨਾ।
ਨਹੀਂ ਨਹੀਂ, ਆਉਂਦੀ।
ਆਉਂਦੀ ਹੈ ਪੁੱਤ?
ਥੋੜੀ।
ਠੀਕ ਆ। ਤੇ ਤੁਹਾਨੂੰ ਪੰਜਾਬੀ ਦੇ ਸ਼ਬਦ ਪੁੱਛੀਏ, ਉਹਨਾਂ ਦਾ ਦੱਸੋਗੇ ਕੀ ਕਿਹਨੂੰ ਕਿਹਨੂੰ ਕਹਿੰਦੇ ਨੇ? ਬੋਤਾ ਕੀ ਹੁੰਦਾ ਪਤਾ? ਬੋਤਾ ਕਿਹਨੂੰ ਕਹਿੰਦੇ ਨੇ? ਪਤਾ ਨਹੀਂ? ਬੋਤਾ, ਕੈਮਲ।
ਕਮਲ।
ਉਹਨੂੰ ਬੋਤਾ ਕਹਿੰਦੇ ਨੇ ਪੰਜਾਬੀ 'ਚ, ਠੀਕ ਹੈ। ਤੇ ਹੋਰ ਤਾਂ ਫਿਰ ਤੁਹਾਨੂੰ ਜੇ ਬੋਤਾ ਹੀ ਨਹੀਂ ਪਤਾ, ਗਾਹਾਂ ਤਾਂ ਫਿਰ ਜ਼ਿਆਦਾ ਔਖੇ ਨੇ ਹਨਾ, ਪਤਾ ਨਹੀਂ ਲੱਗਣਾ। ਚਲੋ ਜ਼ਰੂਰ ਸਿਖਾਇਆ ਕਰੋ ਹਨਾ। ਠੀਕ।
ਹਾਂਜੀ।
ਜੋੜ ਹੈ ਜੀ।
ਹਾਂਜੀ ਹਾਂਜੀ।
ਸਤਨਾਮ ਸਿੰਘ।
ਸਤਨਾਮ ਸਿੰਘ, ਵਾਹ ਜੀ ਵਾਹ, ਨਾਂ ਬਹੁਤ ਸੋਹਣਾ ਤੁਹਾਡਾ। ਠੀਕ, ਕਿੱਥੋਂ, ਕਿਹੜੀ ਜਗ੍ਹਾ ਤੋਂ ਤੁਸੀਂ?
ਚੱਕ ਸ਼ੇਰੇ ਵਾਲਾ।
ਹੈ ਜੀ?
ਚੱਕ ਸ਼ੇਰੇ ਵਾਲਾ।
ਇਹ ਕਿਹੜੀ ਜਗ੍ਹਾ?
ਮੁਕਤਸਰ।
ਮੁਕਤਸਰ ਸਾਹਿਬ ਤੋਂ, ਠੀਕ ਆ। ਇੱਥੇ ਕੀ ਕਰਦੇ ਹੋ ਫਿਰ?
ਇੱਥੇ ਬਾਈ ਕੋਲ ਆਇਆ ਸੀ, ਛੁੱਟੀਆਂ ਲੈ ਕੇ ਬਾਈ ਕੋਲ ਆਇਆ ਸੀ।
ਛੁੱਟੀਆਂ ਆਏ ਹੋ। ਕੌਣ ਨੇ, ਕੀ ਲੱਗਦੇ ਤੁਹਾਡੇ?
ਬਾਈ, ਬ੍ਰਦਰ।
ਬਾਈ, ਠੀਕ ਹੈ। ਤੁਹਾਨੂੰ ਆਉਂਦੀ ਹੈ ਪੰਜਾਬੀ?
ਹਾਂਜੀ।
ਬੋਤਾ ਕਿਹਨੂੰ ਕਹਿੰਦੇ ਨੇ?
ਹਾਂਜੀ।
ਬੋਤਾ ਕਿਹਨੂੰ ਕਹਿੰਦੇ, ਬੋਤਾ?
ਬੋਤਾ।
ਊੜਾ ਬੋਤਾ।
ਊਠ ਨੂੰ।
ਹੈ? ਹਾਂ, ਊਂਠ ਨੂੰ ਕਹਿੰਦੇ ਨੇ, ਠੀਕ ਆ। ਢਿੱਡ 'ਚ ਘੜੇਲਾਂ ਪੈਣੀਆਂ ਸੁਣਿਆ ਕਦੇ? ਜਾਂ ਢਿੱਡ 'ਚ ਦਰਦ ਹੁੰਦਾ ਹੁੰਦਾ, ਪੰਜਾਬੀ ਆਪਣੇ ਮਤਲਬ ਠੇਠ ਜਿਵੇਂ ਬਜ਼ੁਰਗਾਂ ਦੇ ਢਿੱਡ 'ਚ ਘੜੇਲਾਂ ਜਿਹੀਆਂ ਪੈਂਦੀਆਂ ਨੇ, ਠੀਕ ਹੈ। ਤੇ ਢਿੱਡ ਫੂਕਣੀ ਪਤਾ ਕਿਹਨੂੰ ਕਹਿੰਦੇ ਨੇ?
ਢਿੱਡ ਫੁੱਕਣੀ।
ਹਾਂ, ਵੈਸੇ ਨਿਹੰਗ ਸਿੰਘ ਵੀ ਆਪਣੇ ਕਹਿੰਦੇ ਨੇ ਕਿਸੇ ਚੀਜ਼ ਨੂੰ। ਇਹ ਠੇਠ ਸ਼ਬਦ ਨੇ ਆਪਣੀ ਪੰਜਾਬੀ ਦੇ। ਪਤਾ ਕਿਹਨੂੰ ਕਹਿੰਦੇ ਨੇ? ਚਾਹ ਨੂੰ। ਚਾਹ ਨੂੰ ਕਹਿੰਦੇ ਹੁੰਦੇ, ਜਿਵੇਂ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ ਆਪਣੇ ਦਾਦੇ ਦਾ ਨਾਨੇ, ਉਹ ਕਹਿੰਦੇ ਹੁੰਦੇ ਢਿੱਡ ਫੂਕਣੀ ਲਿਆਓ ਹਨਾ। ਹਾਰਾ ਪਤਾ ਹਾਰਾ ਕੀ ਹੁੰਦਾ?
ਹਾਰ ਜਾਣਾ।
ਹੈ?
ਹਾਰ ਜਾਣਾ।
ਹਾਂ, ਹਾਰ ਜਾਣਾ ਵੀ ਕਹਿ ਸਕਦੇ ਹੋ। ਉਹ ਹਾਰ ਜਾਣਾ ਹੁੰਦਾ, ਇਹ ਹਾਰਾ ਹੁੰਦਾ ਜਿਹਦੇ 'ਚ ਦਾਲ ਰੱਖਦੇ ਹੁੰਦੇ ਸੀ। ਦੇਖਿਆ ਤੁਸੀਂ? ਐ ਮਿੱਟੀ ਦਾ ਬਣਿਆ ਹੁੰਦਾ ਸੀ, ਉਹ 'ਚ ਨਾ ਉਹ ਝੱਕਰੀ 'ਚ ਜਾਂ ਕਿ ਉਹ 'ਚ ਭਾਂਡੇ 'ਚ ਦਾਲ ਬਣਾਉਣ ਵਾਸਤੇ ਰੱਖਦੇ ਸੀ ਜਾਂ ਸਬਜ਼ੀ ਜਾਂ ਸਾਗ। ਹਾਰੇ 'ਚ ਕਹਿੰਦੇ ਨੇ, ਹਾਰੇ 'ਚ ਦਾਲ ਰੱਖੀ ਹੋਈ ਆ। ਸ਼ਾਇਦ ਸੁਣਿਆ ਹੋਵੇ ਸ਼ਬਦ ਤੁਸੀਂ। ਤੁਸੀਂ ਤਾਂ ਵੈਸੇ ਠੇਠ ਉੱਧਰੋਂ ਰਹਿੰਦੇ, ਉੱਧਰ ਤਾਂ ਤੁਹਾਡੇ ਤਾਂ ਬੋਲਦੇ ਨੇ ਸੰਗਰੂਰ ਜ਼ਿਲ੍ਹੇ 'ਚ ਪੰਜਾਬੀ ਸ਼ਬਦ ਇਹ। ਤੇ ਲੋਈ ਕਿਹਨੂੰ ਕਹਿੰਦੇ ਨੇ?
ਲਈ ਕਮਲ।
ਹਾਂ, ਜਿਹੜੀ ਠੰਡ 'ਚ ਲੈਂਦੇ ਆ ਨਾ ਉੱਪਰ। ਪਰਾਤ?
ਪ੍ਰਾਂਤ।
ਹਾਂ।
ਜੀ ਆਟਾ ਗੁੰਨਦੇ ਆ।
ਹਾਂ, ਠੀਕ ਆ। ਚਿੱਬੜ ਕੀ ਹੁੰਦੇ ਨੇ?
ਚੱਬੜ ਜਿਹਦੀ ਚਟਨੀ ਬਣਾਉਣੇ ਆ।
ਹਾਂ, ਚਿੱਬੜਾਂ ਦੀ ਚਟਣੀ ਬਣਦੀ ਹੈ। ਤੇ ਪਤਾ ਜਠਾਣੀ ਕੀ ਹੁੰਦੀ ਹੈ?
ਜਠਾਣੀ ਜੇਠ ਦੇ ਘਰ ਵਾਲੀ ਹੁੰਦੀ ਆ।
ਹਾਂ, ਜੇਠ ਦੇ ਘਰ ਵਾਲੀ। ਜਿਵੇਂ ਮੰਮੀ ਦੀ ਕੀ ਲੱਗੀ, ਕੌਣ ਹੋਈ ਜਿਹੜੀ ਤੁਹਾਡੀ ਮੰਮੀ ਦੀ ਜਠਾਣੀ ਹੋਈ, ਤੁਹਾਡੇ ਡੈਡੀ ਦੀ ਕੀ ਲੱਗੀ ਉਹ?
ਪਤਾ ਨਹੀਂ।
ਤੁਹਾਡੇ ਡੈਡੀ ਦੇ ਵੱਡੇ ਭਰਾ ਦੀ ਵਾਈਫ ਹੋਈ ਨਾ ਜਿਹੜੀ ਘਰ ਵਾਲੀ ਹੋਈ, ਤੁਹਾਡੀ ਮੰਮੀ ਦੀ ਜਠਾਣੀ ਲੱਗੀ, ਤੁਹਾਡੇ ਡੈਡੀ ਦੀ ਭਰਜਾਈ ਲੱਗੀ ਹੈ ਨਾ। ਇਹ ਵੀ ਰਿਸ਼ਤੇ ਵੀ ਸਿੱਖਣੇ ਨੇ ਹਨਾ। ਤੇ ਸਲੇਡਾ ਕਿਹਨੂੰ ਕਹਿੰਦੇ? ਚੱਲ ਇਹ ਤਾਂ ਰਹਿਣ ਦੇ। ਝੁੱਗਾ ਕਿਹਨੂੰ ਕਹਿੰਦੇ? ਝੁੱਗਾ।
ਝੁੱਗਾ।
ਹਾਂ।
ਪਤਾ ਨਹੀਂ।
ਪਤਾ ਨੀ। ਤੇਰੀ ਕੀ ਬੇਲਣੇ ਚ ਬਾਂਹ ਹੀ ਸੀ, ਇਹਦਾ ਮਤਲਬ ਕੀ ਹੁੰਦਾ? ਜੇ ਕੋਈ ਤੈਨੂੰ ਇਹ ਗੱਲ ਕਹੇ, ਤੇਰੇ ਪਾਪਾ ਕਹਿਣ ਤੈਨੂੰ ਵੀ ਤੇਰੀ ਕੀ ਬੇਲਣੇ ਚ ਬਾਂਹ ਹੀ ਸੀ, ਉਹਦਾ ਮਤਲਬ ਕੀ ਹੋਊਗਾ? ਵੀ ਤੂੰ ਇਹ ਗੱਲ ਤੇ ਖੁਸ਼ ਹੋਵੇਂਗਾ ਕਿ ਫਿਰ ਚੁੱਪ ਕਰੇਂਗਾ ਜੇ ਤੈਨੂੰ ਕਹਿਣ ਤੇਰੀ ਬੇਲਣੇ 'ਚ ਬਾਂਹ ਹੀ ਸੀ?
ਚੁੱਪ।
ਮੰਨ ਲਾ ਤੂੰ ਉਹ ਲੈ ਕੇ ਗਿਆ, ਕੋਈ ਚੀਜ਼ ਲੈ ਗਿਆ ਹਨਾ, ਟੌਫੀਆਂ ਲੈ ਗਿਆ, ਚੀਜ਼ੀ ਲੈ ਗਿਆ, ਤੇਰੇ ਪਾਪਾ ਤੈਨੂੰ ਕਹਿਣ ਵੀ ਤੇਰੀ ਕੀ ਬੇਲਣੇ 'ਚ ਬਾਂਹ ਹੀ ਸੀ, ਫਿਰ ਤੂੰ ਕੀ ਕਹੇਂਗਾ?
ਚੁੱਪ।
ਹੈਂ, ਚੁੱਪ ਕਰ ਜਾਏਗਾ? ਕੀ ਮਤਲਬ ਕੀ ਹੋਊਗਾ ਇਹਦਾ? ਇਹਦਾ ਮਤਲਬ ਹੁੰਦਾ ਵੀ ਤੇਰਾ ਸਰਦਾ ਨਹੀਂ ਸੀ ਇਹਦੇ ਬਿਨਾਂ। ਠੀਕ ਹੈ। ਇੱਕ ਕਹਾਵਤਾਂ ਅਖਾਣ ਹੁੰਦੇ ਨੇ ਹਨਾ, ਪਹਿਲਾਂ ਬੋਲਦੇ ਹੁੰਦੇ ਸੀਗੇ, ਠੀਕ ਹੈ, ਜ਼ਰੂਰ ਸਿੱਖਣੇ ਨੇ ਇਹ ਵੀ, ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਥਰਡ 'ਚ, ਠੀਕ ਹੈ, ਠੀਕ ਹੈ। ਪੜ੍ਹਾਈ ਵਧੀਆ ਚੱਲਦੀ ਹੈ?
ਹਾਂਜੀ।
ਠੀਕ ਆ, ਹੋਰ ਵਧੀਆ ਵਧੀਆ ਗੱਲ ਹੈ ਜੀ। ਅੱਛਾ, ਠੀਕ ਠੀਕ ਹੈ, ਚਲੋ ਬਹੁਤ ਵਧੀਆ ਗੱਲ ਆ ਫਿਰ ਤਾਂ। ਨਹੀਂ, ਸੋਹਣਾ ਲੱਗਿਆ, ਮੁੰਡੇ ਨੇ ਦਸਤਾਰ ਸਜਾਈ ਹੋਈ ਆ। ਅੱਛਾ, ਸਿੱਖੀ ਬਾਰੇ, ਠੀਕ ਹੈ, ਠੀਕ ਹੈ। ਨਾ ਨਾ, ਬਹੁਤ ਵਧੀਆ। ਇਹ ਵੀ ਆਪਣਾ ਇਹ ਕਲਚਰ, ਆਪਣਾ ਸੱਭਿਆਚਾਰ ਹੈ, ਇਹ ਵੀ ਜ਼ਰੂਰ ਇਹਦੇ ਬਾਰੇ ਵੀ ਪੜ੍ਹਨਾ, ਠੀਕ ਹੈ। Thank you. Bhai, punjabi ਆਉਂਦੀ ਹੈ ਤੁਹਾਨੂੰ?
ਆਉਂਦੀ ਤਾਂ ਹੈ ਜੀ, ਦੱਸੋ।
ਬੋਤਾ ਕਿਹਨੂੰ ਕਹਿੰਦੇ ਨੇ ਜੀ?
ਹੈਂ?
ਬੋਤਾ।
ਊਂਠ ਨੂੰ।
ਹਾਂ, ਤੇ ਢਿੱਡ ਫੂਕਣੀ ਕਿਹੜੀ ਚੀਜ਼ ਨੂੰ ਕਹਿੰਦੇ ਨੇ ਜੀ?
ਕੀ ਗੱਲ ਹੈ? ਨਾ ਜੀ।
ਪਤਾ ਨਹੀਂ। ਤੇ ਝੁੱਗਾ ਜੀ? ਤੇਰੀ ਕੀ ਬੇਲਣੇ 'ਚ ਬਾਂਹ ਆਈ ਸੀਗੀ, ਇਹਦਾ ਮਤਲਬ ਕੀ ਹੁੰਦਾ ਜੀ? ਇਹ ਆਮ ਤੌਰ ਤੇ ਘਰਾਂ 'ਚ ਬੋਲਿਆ ਜਾਂਦਾ। ਡੈਡੀ ਹੁਣੀ ਜ਼ਿਆਦਾ ਬੋਲਦੇ ਨੇ ਜੀ।
ਏਦਾਂ ਤਾਂ ਨਹੀਂ ਯਾਦ ਹੈਗੇ।
ਅੱਛਾ, ਮਤਲਬ ਪਤਾ ਨਹੀਂ ਇਹਦਾ।
ਨਾ।
ਠੀਕ ਹੈ। ਤੇ ਰਿਸ਼ਤੇ ਪਤਾ ਜਿਵੇਂ ਆਪਣੇ ਨਣਦ ਕਿਹਨੂੰ ਕਹਿੰਦੇ ਨੇ ਜੀ?
ਰਿਸ਼ਤੇ ਮੈਨੂੰ ਨਹੀਂ ਕਦੇ ਏਦਾਂ ਸਮਝ ਆਉਂਦੇ ਹੈਗੇ।
punjabi 'ਚ? ਅੱਛਾ।
ਹਾਂ।
ਭਣੋਈਆ?
ਉੱਦਾਂ ਨਹੀਂ ਮੈਨੂੰ ਪਤਾ ਹੈਗੇ।
ਭਾਣਜਾ?
ਹਾਂ, ਭਾਂਜਾ ਤਾਂ ਉਹ ਠੀਕ ਹੈਗਾ।
ਭੈਣ ਦਾ ਬੇਟਾ।
ਭੈਣ ਦਾ ਮੁੰਡਾ, ਹਾਂ।
ਹਾਂ, ਠੀਕ। ਅੱਛਾ, ਮਤਲਬ ਵੀ ਉਹ punjabi 'ਚ ਰਿਸ਼ਤੇ ਨਾਮ ਨਹੀਂ ਪਤਾ ਤੁਹਾਨੂੰ?
ਉਹ ਰਿਸ਼ਤੇ ਮਤਲਬ ਵੈਸੇ ਇੰਗਲਿਸ਼ 'ਚ ਵੀ ਨਹੀਂ ਮੈਨੂੰ ਪਤਾ ਹੈਗੇ ਜੀ, ਸਮਝ ਨਹੀਂ ਆਉਂਦੇ ਹੈਗੇ।
ਨਹੀਂ, ਹੁਣ ਤਾਂ ਜ਼ਰੂਰੀ ਹੈ, ਹੁਣ ਤਾਂ ਵੈਸੇ ਹੀ ਖਤਮ ਹੋ ਰਹੇ ਨੇ ਬਹੁਤ ਰਿਸ਼ਤੇ, ਚਾਚੇ ਦਾ, ਮਾਸੀ ਦਾ, ਭੂਆ ਦਾ, ਇਹ ਤਾਂ ਰਿਸ਼ਤੇ ਤੁਹਾਨੂੰ ਪਤਾ ਇੱਕ ਇੱਕ ਜਵਾਕ ਆ ਹੁਣ, ਹਨਾ।
ਹਾਂ, ਇੰਨਾ ਕੁ ਤਾਂ ਠੀਕ ਹੈ, ਹਾਂ।
ਠੀਕ ਹੈ, ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਆਪਣਾ ਕੀਮਤੀ।
ਜੀ ਆਉਂਦੀ ਆ।
ਠੀਕ ਹੈ, punjabi ਸ਼ਬਦਾਂ ਦੇ ਮਤਲਬ ਪਤਾ ਜਿਹੜੇ ਆਪਣੇ ਘਰਾਂ 'ਚ ਬੋਲੇ ਜਾਂਦੇ ਹੁੰਦੇ ਸੀ ਪਹਿਲਾਂ?
ਲਾਈਕ ਜਿਵੇਂ ਮੈਂ punjab ਤੋਂ ਨਹੀਂ ਆ ਤਾਂ, ਬਟ ਮੈਂ ਟਰਾਈ ਕਰ ਸਕਦਾ ਹਾਂ punjabi.
ਬੋਤਾ ਕਿਹਨੂੰ ਕਹਿੰਦੇ ਨੇ ਪਤਾ?
ਬੋਤਾ, ਸ਼ਾਇਦ ਬੋਤਾ ਕਹਿੰਦੇ ਨੇ ਜਿਹੜਾ ਖੇਤ ਵਿੱਚ ਪਾਣੀ ਦਾ ਕੁਝ ਹੁੰਦਾ ਹੈ, ਉਸ ਟਾਈਪ ਦਾ।
ਊਂਠ ਨੂੰ ਕਹਿੰਦੇ ਨੇ, ਕੈਮਲ ਨੂੰ।
ਅੱਛਾ, ਠੀਕ ਆ।
ਤੇ ਢਿੱਡ 'ਚ ਘੜੇਲਾਂ ਪੈਣੀਆਂ?
ਢਿੱਡ 'ਚ ਦਾ ਮਤਲਬ ਤਾਂ ਪੇਟ ਹੁੰਦਾ ਹੈ I guess, ਹੈ ਨਾ?
ਹਾਂ, ਘੜੇਲਾਂ।
ਕਰੇਲਾ ਪੈਣਿਆ ਮੇਬੀ। ਕਰੇਲਾ ਮੀਨਸ ਮੇਬੀ ਦਰਦ ਹੋਣਾ ਹੈ, ਕਹਿ ਸਕਦੇ ਨੇ, ਹੈ ਨਾ?
ਹਾਂ, ਇਹ ਪੁਰਾਣੇ ਬਜ਼ੁਰਗ ਕਹਿੰਦੇ ਮੇਰੇ ਢਿੱਡ 'ਚ ਘੜੇਲਾਂ ਪੈਂਦੀਆਂ। ਢਿੱਡ ਫੂਕਣੀ ਕਿਹਨੂੰ ਕਹਿੰਦੇ ਨੇ?
ਢਿੱਡ ਫੁੱਕਣੀ ਮੇਬੀ ਜਿਵੇਂ ਆਪਾਂ ਇੰਗਲਿਸ਼ 'ਚ ਕਹਿੰਦੇ ਆ ਜੈਲਸੀ ਹੋਣੀ ਸ਼ਾਇਦ।
ਨਹੀਂ ਨਹੀਂ, ਚਾਹ ਨੂੰ ਕਹਿੰਦੇ, ਚਾਹ ਦਾ ਨਾਮ ਆ ਢਿੱਡ ਫੂਕਣੀ।
ਨਹੀਂ? ਅੱਛਾ, ਢਿੱਡ। ਓਕੇ।
ਛੱਜ?
ਛੱਤ, ਛੱਤ ਨੂੰ ਕਹਿੰਦੇ ਨੇ ਸ਼ਾਇਦ।
ਨਹੀਂ, ਛੱਜ ਜਿਹ 'ਚ ਉਹ ਕਣਕ ਛਾਣਦੇ ਹੁੰਦੇ ਸੀ, ਉਹ 'ਚੋਂ ਜਿਹੜਾ ਘਾਹ ਫੂਸ ਵਗੈਰਾ ਅਲੱਗ ਕੱਢਣ ਦੇ।
ਨਹੀਂ? ਓਕੇ, ਅੱਛਾ ਅੱਛਾ ਅੱਛਾ, ਠੀਕ।
ਜੇ ਤਾਂ ਬੋਲੇ ਛਾਨਣੀ ਕੀ ਬੋਲੇ? ਢੂਹੀ ਕਿਹਨੂੰ ਕਹਿੰਦੇ, ਢੂਹੀ?
ਕਮਰ ਨੂੰ ਸ਼ਾਇਦ, ਹੈ ਨਾ?
ਹਾਂ, ਕਮਰ ਨੂੰ ਕਹਿੰਦੇ ਨੇ।
ਹਾਂ।
ਟਟੀਰੀ?
ਟਟੀਰੀ ਸ਼ਾਇਦ, I am not sure, but ਸ਼ਾਇਦ ਕੋਈ ਪੰਛੀ ਹੁੰਦਾ ਹੈ, ਨਾ?
ਹਾਂ, ਪੰਛੀ ਅੱਜ ਕੱਲ੍ਹ ਤਾਂ ਕਾਫੀ ਘੱਟ ਦਿਖਦਾ।
ਹਾਂਜੀ।
ਤੇ ਕਸੂਤੀ ਥਾਂ ਕਿਹਨੂੰ ਕਹਿੰਦੇ ਨੇ?
ਹਾਂ।
ਜਾਂ ਕਹਿੰਦੇ ਵੀ ਕਸੂਤੀ ਥਾਂ ਸੱਟ ਲੱਗੀ, ਉਹਦੇ ਕਸੂਤੀ ਥਾਂ ਲੱਗੀ।
ਕਸੂ ਲਾਈਕ ਜਿਵੇਂ ਮੈਂ ਹਰਿਆਣੇ ਤੋਂ ਆ, ਤਾਂ ਕਸੂਤੀ ਦਾ ਮਤਲਬ ਉੱਥੇ ਹੁੰਦਾ ਹੈ ਕਿ ਪੂਰੀ ਤਗੜੀ ਤਗੜੀ ਗੱਲ, ਰਾਈਟ? ਜਿਵੇਂ ਆਪਾਂ ਕਹਿੰਦੇ ਕਸੂਤੀ ਗੱਲ ਹੈ, ਤਾਂ punjabi 'ਚ ਤਾਂ ਮੈਨੂੰ ਨਹੀਂ ਪਤਾ।
ਆਹ, ਕਸੂਤੀ ਦੀ ਕਸੂਤੀ ਐ ਵੀ ਕਹਿੰਦੇ ਨੇ ਵੀ ਜਿੱਥੇ ਜ਼ਿਆਦਾ ਜ਼ੋਰ ਦੀ ਲੱਗੇ ਜਾਂ ਗੁਪਤ ਥਾਂ ਤੇ ਕਹਿ ਸਕਦੇ ਹਾਂ, ਸਟਰੋਂਗ ਦੇ।
ਹਾਂਜੀ, ਉਹੀ ਸਟਰੋਂਗ ਮਤਲਬ ਕਿਵੇਂ ਜਿਵੇਂ ਕਹਿ ਸਕਦੇ ਹਾਂ।
ਤੇ ਠੀਕ। ਰਿਸ਼ਤਿਆਂ ਦਾ ਪਤਾ punjabi 'ਚ ਜਿਵੇਂ ਨਣਦ?
ਟਰਾਈ ਕਰ ਸਕਦਾ ਮੈਂ।
ਨਣਦ ਕੀ ਹੁੰਦੀ ਹੈ?
ਨਣਦ ਮੀਨਸ ਹੁੰਦੀ ਆ ਕਿ ਤੁਹਾਡੀ ਪਤੀ ਦੀ ਭੈਣ ਸ਼ਾਇਦ, ਹੈ ਨਾ?
ਹਾਂ, ਤੇ ਭਣੋਈਆ ਕਿਹਨੂੰ ਕਹਿੰਦੇ ਨੇ?
ਹਾਂ। ਉਹਦੇ ਪਤੀ ਨੂੰ, ਨਣਦ ਦੇ ਪਤੀ ਨੂੰ। ਹਾਂ।
ਹਾਂ, ਨਣਦ ਦੇ ਪਤੀ ਨੂੰ ਵਧੀਆ ਜਾਣਦੇ ਨੇ।
<laughs> ਜਠਾਣੀ ਕਹਿੰਦੇ ਨੇ ਜਿਵੇਂ ਤੁਹਾਡੇ ਪਤੀ ਦਾ, ਪਤੀ ਨੂੰ ਕੀ ਕਹਿੰਦੇ ਆ punjabi 'ਚ?
ਜਠਾਣੀ ਕਿਹਨੂੰ ਕਹਿੰਦੇ ਜੀ? ਘਰ ਵਾਲਾ।
ਹਾਂ, ਤੁਹਾਡੇ ਘਰ ਵਾਲੇ ਦੇ ਵੱਡਾ ਜੋ ਵੀਰ ਹੁੰਦਾ ਹੈ, ਉਹਨੂੰ ਜੇਠ ਕਹਿੰਦੇ ਆ।
ਹਾਂ। ਤੇਰੀ ਕੀ ਬੇਲਣੇ 'ਚ ਬਾਂਹ ਹੀ ਸੀ, ਇਹਦਾ ਮਤਲਬ ਕੀ ਹੁੰਦਾ?
ਕੀ?
ਤੇਰੀ ਕੀ ਬੇਲਣੇ 'ਚ ਬਾਂਹ ਹੀ ਸੀ?
ਨਾ, ਐਦਾਂ ਮਤਲਬ ਨਹੀਂ ਮੈਨੂੰ ਪਤਾ ਇੰਨੀ।
ਜਿਵੇਂ ਕੋਈ ਮੰਨ ਲਓ ਤੁਸੀਂ ਕੋਈ ਕੰਮ ਕਰਤਾ ਹਨਾ ਇਹੋ ਜਿਹਾ, ਤੁਹਾਡੇ ਘਰ 'ਚ ਤੁਹਾਡੇ ਡੈਡੀ ਨੂੰ, ਮੰਮੀ ਨੂੰ, ਦਾਦੇ ਨੂੰ ਪਤਾ ਲੱਗਿਆ, ਵੱਡੇ ਨੂੰ, ਕਿਸੇ ਨੂੰ ਵੀ, ਤਾਂ ਜੇ ਉਹਨਾਂ ਨੇ ਕਹਿਣਾ ਹੋਵੇ ਵੀ ਤੇਰਾ ਇਹਦੇ ਬਿਨਾਂ ਸਰਦਾ ਨਹੀਂ ਸੀ, ਵੀ ਤੈਂ ਇਹ ਕਿਉਂ ਕੀਤਾ, ਫਿਰ ਤੇਰੀ ਬੇਲਣੇ 'ਚ ਬਾਂਹ ਹੀ ਸੀ, ਐਂ ਕਹਿੰਦੇ ਹੁੰਦੇ ਫਿਰ ਗੁੱਸੇ ਨਾਲ ਵੀ ਤੇਰੀ ਕੀ ਬੇਲਣੇ 'ਚ ਬਾਂਹ ਹੀ ਸੀਗੀ ਵੀ ਤੂੰ ਜ਼ਰੂਰੀ ਕੀਤਾ ਇਹ ਕੰਮ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਓਕੇ ਓਕੇ। ਓਕੇ। ਠੀਕ ਠੀਕ ਆ, ਠੀਕ ਆ। ਹਾਂ, ਸਮਝ ਗਿਆ, ਸਮਝ ਗਿਆ, ਹਾਂਜੀ।
ਠੀਕ, ਧੰਨਵਾਦ ਜੀ ਬਹੁਤ ਬਹੁਤ ਜੀ।
Thank you.
ਹਾਂਜੀ ਹਾਂਜੀ।
punjabi ਆਉਂਦੀ ਹੈ ਉਰੇ?
ਹਾਂਜੀ ਹਾਂਜੀ, ਆਉਂਦੀ ਹੈ ਜੀ।
ਬੋਤਾ ਕਿਹਨੂੰ ਕਹਿੰਦੇ ਨੇ ਜੀ?
ਬੋਤਾ ਕਿਹਨੂੰ ਊਠ ਨੂੰ ਕਹਿੰਦੇ ਜੀ, ਕਾਮਲ ਨੂੰ।
ਤੁਹਾਡਾ ਨਾਮ ਕੀ ਹੈ? ਪਹਿਲਾਂ ਨਾਮ ਪੁੱਛਣਾ ਭੁੱਲ ਗਿਆ।
ਨਾਮ ਜੋਤਵਿੰਦਰ ਸਿੰਘ ਜੀ।
ਆ ਜਾਓ। ਜਤਿੰਦਰ, ਕਿਹੜੀ ਜਗ੍ਹਾ ਤੋਂ?
ਅਸੀਂ ਹਰਿਆਣੇ ਤੋਂ ਜੀ, ਇੱਥੇ ਰਤੀਏ ਤੋਂ ਜੀ।
ਠੀਕ ਹੈ। ਤੇ ਢਿੱਡ ਫੂਕਣੀ ਕਿਹਨੂੰ ਕਹਿੰਦੇ ਨੇ?
ਕਿਹਨੂੰ ਜੀ?
ਢਿੱਡ ਫੂਕਣੀ।
ਢਿੱਡ ਫੂਕਣੀ ਨਾ ਜੀ, ਇਹਦਾ ਨਹੀਂ ਪਤਾ ਜੀ।
ਠੀਕ। ਤੇ ਤੇਰੀ ਕੀ ਬੇਲਣੇ 'ਚ ਬਾਂਹ ਹੀ ਸੀ, ਇਹਦਾ ਮਤਲਬ ਕੀ ਹੁੰਦਾ?
ਨਾ ਜੀ ਪਤਾ, ਬਾਤਾਂ ਨੇ ਜੀ ਆਹ।
ਨਹੀਂ, ਇਹ ਆਮ ਉਹ ਗੱਲਾਂ ਨੇ ਜਿਹੜੀਆਂ ਘਰ ਦੇ ਬੋਲਦੇ ਨੇ, ਸ਼ਬਦ ਨੇ ਉਹ।
ਅੱਛਾ, punjabi ਪੁਰਾਣੀਆਂ। ਠੀਕ ਆ, ਠੀਕ ਹੈ ਜੀ।
ਠੀਕ ਹੈ। ਤੇ ਝੁੱਗਾ ਕਿਹਨੂੰ ਕਹਿੰਦੇ ਨੇ ਜੀ?
ਝੁੱਗਾ ਆਪਣੀ ਕਮੀਜ਼ ਨੂੰ ਨਹੀਂ।
ਹਾਂ, ਕੰਡਾ ਕੱਢਣਾ।
ਹਾਂਜੀ। ਕੰਡਾ ਕੱਢਣਾ, ਇਹ ਕੰਡਾ ਤਾਂ ਜਿਵੇਂ ਵੈਰੀ ਦਾ ਹੋ ਗਿਆ ਕੰਡਾ ਕੱਢਣਾ, ਉਹ ਕੰਮ ਹੋ ਗਿਆ ਜੀ।
ਹਾਂ, ਠੀਕ ਹੈ। ਤੇ ਹਾਰਾ ਕਿਹਨੂੰ ਕਹਿੰਦੇ ਨੇ ਜੀ?
ਹਾਰਾ ਆਪਣਾ ਜਿਹੜਾ ਹਾਰਾ ਆਪਣਾ ਪਾਣੀ ਤੱਤਾ ਕਰਨ ਵਾਲਾ ਵੀ ਹੁੰਦਾ ਜੀ।
ਆ ਪਾਣੀ ਵੀ ਦਿੱਤਾ, ਦਾਲ ਸਬਜ਼ੀ ਵੀ ਬਣਾਉਂਦੇ ਨੇ ਉਹ 'ਚ।
ਪਾਣੀ ਵੀ ਹੁੰਦਾ, ਕੁਛ ਕੁਛ ਵੀ ਹੋ ਜਾਂਦੇ ਨੇ, ਹਾਂ, ਵੱਡੇ ਵੱਡੇ ਲੈਵਲ 'ਤੇ ਆ ਗਏ।
ਠੀਕ। ਢੂਹੀ ਕਿਹਨੂੰ ਕਹਿੰਦੇ ਨੇ?
ਢੂਈਆਂ ਆਪਣੀਆਂ ਢੂਈਆਂ ਆ ਗਈ, ਉਹ ਤਾਂ punjabi ਆ ਜੀ।
ਕਮਰ ਨੂੰ, ਬੈਕ ਨੂੰ। ਪਰਾਤ।
ਪਰਾਤ ਆਪਣਾ ਆਟਾ ਗੁੰਨਦੇ ਆ ਜੀ।
ਠੀਕ। ਸਲੇਡਾ ਕਿਹਨੂੰ ਕਹਿੰਦੇ ਨੇ?
ਸਲੇਡਾ ਜੀ, ਜਿੱਥੇ ਤੱਕ ਮੈਂ ਸੁਣਿਆ, ਜਿਵੇਂ ਕਹਿੰਦੇ ਨੇ ਪੁਰਾਣੀ ਕਹਾਵਤ ਆ ਜੀ, ਇੱਕ ਭੂਤ ਵਾਂਗੂ।
ਭੂਤ ਬਾਤ ਨੂੰ। ਆ ਚਿੱਬੜ ਜੀ।
ਹਾਂ, ਭੂਤ ਨੂੰ ਚਿੱਬੜ ਆਪਣੇ ਟਿੱਬਿਆਂ 'ਤੇ ਹੁੰਦੇ ਨੇ ਜੀ ਚਿੱਬੜ।
ਠੀਕ ਹੈ। ਰਿਸ਼ਤੇ ਪਤਾ ਜੀ, ਭਣੋਈਆ ਕਿਹਨੂੰ ਕਹਿੰਦੇ ਨੇ?
ਨਾ ਜੀ, ਇਹਦੇ ਬਾਰੇ ਦੇ ਰਿਸ਼ਤਿਆਂ ਦਾ ਇਹ ਤਾਂ ਪਤਾ ਨਹੀਂ ਜੀ।
ਨਣਦ।
ਨੰਦ ਜੀ, ਜਿਵੇਂ ਕਿ ਆਪਣੀ ਜਿਵੇਂ ਬਹੂ ਆਉਂਦੀ ਆ, ਉਹਦੀ ਭੈਣ ਹੋ ਗਈ, ਮਤਲਬ ਘਰ ਵਾਲੇ ਦੀ।
ਘਰ ਵਾਲੇ ਦੀ ਭੈਣ ਹੋ ਗਈ, ਹਾਂ ਠੀਕ।
ਘਰ ਵਾਲੇ ਦੀ ਭੈਣ, ਹਾਂ, ਜਿਵੇਂ
ਤੇ ਭਾਣਜਾ ਕਿਹਨੂੰ ਕਹਿੰਦੇ ਨੇ?
ਭਾਣਜਾ ਆਪਣਾ ਹਾਂਜੀ ਹਾਂਜੀ ਹਾਂਜੀ, ਭੈਣ ਦੇ ਮੁੰਡੇ ਜੀ।
ਭੈਣ ਦੇ ਮੁੰਡੇ ਨੂੰ ਕਿ ਭਰਾ ਦੇ ਮੁੰਡੇ ਨੂੰ? ਇਹ ਮਤਲਬ ਕਿਹਦੇ ਭੈਣ ਦੇ ਮੁੰਡੇ ਨੂੰ?
ਆਪਣੀ ਜੀ। ਹਾਂਜੀ ਹਾਂਜੀ।
ਹਾਂ, ਤੇ ਆਪਣੇ ਭਰਾ ਦਾ ਮੁੰਡਾ ਹੋਇਆ ਜੇ ਉਹਨੂੰ ਕੀ ਕਹੋਗੇ? ਉਹ ਕੀ ਲੱਗਿਆ?
ਹਾਂ, ਆਪਣੇ ਉਹ ਭਤੀਜਾ ਹੋ ਗਿਆ ਜੀ।
ਭਤੀਜਾ ਲੱਗਿਆ। ਤੇ ਜਠਾਣੀ ਕੌਣ ਹੁੰਦੀ ਹੈ ਜੀ?
ਹਾਂਜੀ। ਜਠਾਣੀ ਜੀ ਉਹ ਭੈਣ ਹੋ ਗਈ ਜੀ, ਮਤਲਬ ਕਿ ਜਿਹਦੀ ਵਾਈਫ ਉਹ ਹੋ ਗਈ, ਜਿੱਥੇ ਵਿਆਹੀ ਹੈ ਮਤਲਬ ਕੁੜੀ, ਉਹਦੇ ਜਿਹੜੇ ਹਸਬੈਂਡ ਉਹਦੀ ਵਾਈਫ ਹੋ ਗਈ। ਉਹ ਹਾਂ।
ਜਿੱਥੇ ਕੁੜੀ ਵਿਆਹੀ ਉਹਦੇ ਹਸਬੈਂਡ ਦੀ ਵਾਈਫ।
ਜਠਾਣੀ ਜੀ ਉਲਝ ਜੇ ਗਏ ਜੀ, ਕੰਮ ਜਿਹਾ ਉਲਝਣ ਵਾਲਾ ਹੋ ਗਿਆ।
ਮਤਲਬ ਜਿਹੜੀ ਮੰਨ ਲਓ ਕੋਈ ਨਵੀਂ ਵਿਆਹੀ ਬਹੂ ਆ, ਉਹਦੀ ਜਠਾਣੀ
ਹਾਂਜੀ ਹਾਂਜੀ। ਉਹਦੇ ਅੱਗੇ, ਹਾਂ, ਅੱਗੇ ਨਾਲ ਲੱਗਮੀ ਉਹ ਆ ਗਈ।
ਕੌਣ ਹੋਈ ਜਠਾਣੀ?
ਉਹ ਮਤਲਬ ਕਿ ਉਹਦੇ ਭਾਈ ਦੀ ਵਾਈਫ ਹੋ ਗਈ।
ਉਹਦੇ ਭਾਈ ਦੀ ਵਾਈਫ?
ਹਾਂਜੀ।
ਉਹ ਤਾਂ ਫਿਰ ਉਹਦੀ ਉਹ ਹੋਈ ਭਰਜਾਈ ਹੋਈ।
ਤੁਸੀਂ ਦੱਸ ਦਿਓ ਜੀ ਫਿਰ, ਆਪਣਾ ਘੱਟ ਹੀ ਪਤਾ ਜੀ ਇਹਨਾਂ ਦਾ।
ਉਹ ਹੋਈ ਮਤਲਬ ਉਹਦੇ ਘਰ ਵਾਲੇ ਦੇ ਵੱਡੇ ਭਾਈ ਦੀ ਘਰ ਵਾਲੀ।
ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ, ਫਿਰ ਹਾਂ, ਫਿਰ ਉਹੀ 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 ਕਹਿ ਤਾ ਨਾ ਜੀ, ਮੈਂ ਉਹੀ ਕਿਹਾ।
ਵੱਡਾ ਭਾਈ ਹੋਇਆ ਜੇਠ, ਉਹਦੀ ਘਰ ਵਾਲੀ ਜਠਾਣੀ। ਤੁਸੀਂ ਉਹਦੀ ਭਾਈ ਦੀ, ਉਹ ਬਹੂ ਦੇ ਭਾਈ ਦੀ ਘਰ ਵਾਲੀ ਕਹਤਾ।
ਅੱਛਾ ਅੱਛਾ। ਅੱਛਾ ਅੱਛਾ, ਠੀਕ ਆ।
ਚਲੋ ਧੰਨਵਾਦ ਜੀ, ਬਹੁਤ ਵਧੀਆ ਜਵਾਬ ਦਿੱਤੇ ਤੁਸੀਂ, thank you ਜੀ।
ਠੀਕ ਆ ਜੀ। ਠੀਕ ਹੈ, ਧੰਨਵਾਦ।
ਸੋ ਸੇਵਾ ਦੱਸੋ।
ਅਸੀਂ punjabi ਦੇ ਜਿਹੜੇ ਪੁਰਾਣੇ ਸ਼ਬਦ ਆਪਣੇ ਘਰਾਂ 'ਚ ਬੋਲੇ ਜਾਂਦੇ ਸੀ,
ਉਹ ਭਰਾਵਾ, ਮੈਨੂੰ ਕਿਉਂ ਉਲਝਾ ਰਿਹਾ ਤੂੰ ਦੱਸ?
ਉਹ ਪੁੱਛਣੇ ਨੇ ਵੀ ਤੁਹਾਨੂੰ ਪਤਾ ਜੀ।
ਚੱਲ ਪੁੱਛ, ਕੀ ਪੁੱਛਣਾ?
ਬੋਤਾ ਕਿਹਨੂੰ ਕਹਿੰਦੇ ਨੇ?
ਊਂਠ ਨੂੰ।
ਢਿੱਡ ਫੂਕਣੀ।
ਚਾਹ ਨੂੰ, ਅਤੇ ਚਾਚਾ ਵੀ ਬੋਲਦਾ।
ਢਿੱਡ 'ਚ ਘੜੇਲਾਂ ਪੈਣੀਆਂ ਜੀ।
ਬਹੁਤ ਜ਼ਿਆਦਾ ਹੱਸਣਾ।
ਢਿੱਡ 'ਚ ਘੜੇਲਾਂ ਦਰਦ ਵੀ ਕਹਿ ਦਿੰਦੇ ਨੇ, ਮੇਰੇ ਢਿੱਡ 'ਚ ਘੜੇਲਾਂ ਪੈਂਦੀ।
ਤੇ ਬਹੁਤ ਓਕੇ।
ਹਾਰਾ ਜੀ, ਅਸੀਂ ਤਾਂ ਰੁਕੇ ਹਾਂ ਵੀ ਕਾਫੀਆਂ ਨੂੰ ਪਤਾ ਨਹੀਂ ਵੀ ਤੁਹਾਡੇ ਤੋਂ ਉਮੀਦਾਂ ਨੇ ਸਾਨੂੰ ਵੀ ਤੁਹਾਨੂੰ ਪਤਾ।
ਹਾਰਾ, ਹਾਂ, ਕੋਈ ਗੱਲ ਨਹੀਂ, ਕੋਈ ਗੱਲ। ਹਾਂ, ਹਾਂਜੀ ਹਾਂਜੀ ਹਾਂਜੀ। ਦੁੱਧ ਜਿਹਦੇ ਵਿੱਚ ਕਾੜੀ ਦਾ ਉਹਨੂੰ ਹਾਰਾ ਕਹਿੰਦੇ ਆ।
ਹਾਂ, ਛੱਜ ਜੀ।
ਛੱਜ ਜਿਹਦੇ 'ਚ ਕਣਕ ਨੂੰ ਛੱਟੀ ਦਾ।
ਠੀਕ ਹੈ। ਸੱਥ।
ਸੱਥ ਜਿਵੇਂ ਅਸੀਂ ਬੈਠੇ ਆ ਇੱਥੇ।
ਠੀਕ ਹੈ ਜੀ।
ਹਾਂ।
ਲੋਈ ਜੀ।
ਲੋਈ ਤਾਂ ਬੜਾ ਸਿੰਪਲ ਆ ਯਾਰ, ਉਹ ਜਿਹੜੀ ਬੁੱਕਲ ਮਾਰਦੇ ਆ, ਇੱਕ ਉਹ ਹੁੰਦਾ ਮਤਲਬ।
ਹਾਂ। ਝੁੱਗਾ ਜੀ।
ਝੁੱਗਾ।
ਝੁੱਗਾ ਪਾਉਣਾ ਕਿਸੇ ਨੂੰ ਦੇਣਾ।
ਝੁੱਗ।
ਝੱਗਾ ਵੀ, ਝੁੱਗਾ ਵੀ ਕਹਿੰਦੇ ਨੇ।
ਝੁੱਗਾ ਪਾਉਣਾ।
ਝੁੱਗਾ ਕੀ ਆ ਝੁੱਗਾ?
ਅੱਗੇ ਮੰਗੇ ਕਰਦੇ ਤੇ ਉਹਨੂੰ ਝੁੱਗਾ ਕਹਿ ਦਿੰਦੇ ਆ ਪਾਉਣੇ ਨੂੰ।
ਕਿਹਨੂੰ ਜੀ?
ਮੰਗੇ ਕਰਦੇ ਤੇ ਬੱਚੇ ਉਹਨੂੰ ਝੁੱਗਾ ਕਹਿ ਦਿੰਦੇ ਸੀਗੇ।
ਹਾਂ, ਝੁੱਗਾ ਝੁੰਗਾ ਕੇ।
ਨਹੀਂ, ਝੁੱਗਾ ਕੁੜਤੇ ਨੂੰ, ਸ਼ਰਟ ਨੂੰ ਕਹਿ ਦਿੰਦੇ ਨੇ ਝੱਗਾ, ਝੁੱਗਾ।
ਚਲੋ, ਹਾਂ,
ਮੈਂ ਉਹੀ ਕਿਹਾ ਝੱਗਾ, ਝੁੱਗਾ, ਝੁੱਗਾ ਵੀ ਕਹਿੰਦੇ ਨੇ ਕਈ ਥਾਂ ਤੇ, ਝੱਗਾ ਵੀ ਕਹਿੰਦੇ ਨੇ। ਤੇ ਤੇਰੀ ਕੀ ਬੇਲਣੇ ਚ ਬਾਂਹ ਹੀ ਸੀ, ਇਹਦਾ ਕੀ ਮਤਲਬ ਹੁੰਦਾ ਜੀ ਜੇ ਇਹ ਸ਼ਬਦ ਕੋਈ?
ਠੀਕ ਹੈ। ਕਿਸੇ ਨਾਲ ਅਨਨਸੈਸਰਲੀ ਕਿਸੇ ਨਾਲ ਪੰਗਾ ਲੈ ਲੈਣਾ ਜਾ ਕੇ।
ਹਾਂ, ਵੀ ਜਾਂ ਵੀ ਇਹ ਚੀਜ਼ ਬਿਨਾਂ ਸਰਦਾ ਨਹੀਂ ਸੀ ਤੈਨੂੰ, ਇਹ ਗੱਲ ਕਹਿਣੀ ਹੋਵੇ ਹਨਾ ਜੀ ਇਨਡਾਇਰੈਕਟਲੀ।
ਹੂੰ ਹੂੰ ਹਾਂ।
ਟਟੀਰੀ ਕੀ ਹੁੰਦੀ ਸੀ?
ਟਟੀਰੀ ਇੱਕ ਪੰਛੀ ਹੈ।
ਹਾਂ, ਵੀ ਅੱਜ ਕੱਲ੍ਹ ਘੱਟ ਦਿਖਦਾ ਹੈ।
ਹਾਂ ਹਾਂ, ਨਹੀਂ ਨਹੀਂ, ਪਿੰਡਾਂ 'ਚ ਦਿਖਦਾ।
ਦੇਖ, ਠੀਕ।
ਹਾਂ, ਕਟਾਣੀ, ਕਟਾਣੀ ਵੱਲ ਦਿਖਦਾ।
ਤੇ ਪ੍ਰਾਂਤ? ਅੱਛਾ ਜੀ, ਆਹ ਲੁਧਿਆਣੇ ਕੋਲ ਕਟਾਣੀ।
ਹਾਂ, ਕਟਾਣੀ, ਹਾਂ, ਮੂਲੀ ਆ, ਉਹਨਾਂ ਦੇ ਪਿੰਡ ਦਿਖਦਾ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂ।
ਤੇ ਇੱਕ ਉਹ ਦੱਸ ਦਿਓ ਜੀ ਬਸ ਲਾਸਟ ਨੂੰ, ਪ੍ਰਾਂਤ ਜੀ।
ਪ੍ਰਾਂਤ ਜਿਹਦੇ ਆਟਾ ਗੁੰਨੀ ਦਾ। ਕਿੰਨੇ ਨੰਬਰ?
ਧੰਨਵਾਦ ਜੀ, ਬਸ ਪੂਰੇ ਜੀ, ਪੂਰੇ ਹੀ ਨੇ।
ਕਿੰਨੇ ਨੰਬਰ? Okay, thank you.
ਭਾਜੀ ਕੀ ਨਾਮ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
Punjabi ਆਉਂਦੀ ਹੈ ਤੁਹਾਨੂੰ?
ਹਾਂਜੀ ਹਾਂਜੀ।
ਤੇ ਅਸੀਂ ਕੁਝ ਸ਼ਬਦ ਜਿਹੜੇ ਆਪਣੇ ਘਰਾਂ 'ਚ ਬੋਲੇ ਜਾਂਦੇ ਸੀ ਪਹਿਲਾਂ, ਉਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਉਹਨਾਂ ਦੇ ਮਤਲਬ ਪਤਾ ਤੁਹਾਨੂੰ? ਜਿਵੇਂ ਬੋਤੇ ਦਾ ਕੀ ਮਤਲਬ ਹੈ ਜੀ?
ਬੋਤੇ ਦਾ ਊਂਠ।
ਹਾਂ, ਤੇ ਤੇਰੀ ਕੀ ਬੇਲਣੇ 'ਚ ਬਾਂਹ ਹੀ ਸੀ, ਇਹ ਗੱਲ ਕਿਉਂ ਕਹੀ ਜਾਂਦੀ ਸੀ?
ਇਹਦਾ ਮਤਲਬ ਇਹ ਸੀ ਵੀ ਹਾਂ
ਕੰਮ ਨਾ ਕਰਨ ਦਾ ਤਰੀਕਾ ਵੀ ਨਹੀਂ ਕੀਤਾ ਤਾਂ ਫਿਰ ਕੀ ਹੋ ਗਿਆ, ਜਿਹੜੇ ਵੇਲਣੇ 'ਚ ਬਾਂਹ ਹੀ ਆ।
ਹਾਂ,
ਨਹੀਂ, ਇਹ ਹੁੰਦੀ ਵੀ ਇਹਦੇ ਬਿਨਾਂ ਸਰਦਾ ਨਹੀਂ ਸੀਗਾ, ਇਹ ਗੱਲ ਕਹਿਣੀ ਹੋਵੇ ਜਿਵੇਂ ਕੋਈ ਕੰਮ ਕਰਿਆ ਵੀ ਤੇਰੀ ਕੀ ਬੇਲਣੇ 'ਚ ਬਾਂਹ ਹੀ ਸੀ ਵੀ ਤੂੰ ਕਰਕੇ ਆਇਆ ਹੈ।
ਬਸ ਉਹੀ ਗੱਲ ਹੈ ਜੀ, ਬਸ।
ਵੀ ਕੀਤਾ ਨਹੀਂ ਹੈਗਾ ਇਹ। ਹਾਂ,
ਹਾਰਾ ਕਿਹਨੂੰ ਕਹਿੰਦੇ ਜੀ? ਹਾਰਾ
ਹਰ ਜਿਹਦੇ ਰੋਟੀਆਂ ਬਣਾਉਂਦੇ ਨਹੀਂ ਆਪਾਂ।
ਦਾਲ ਸਬਜ਼ੀ ਬਣਾਈ ਜਾਂਦੀ ਸੀਗੀ।
ਹਾਂ, ਬੁੜੀਆਂ ਬਣਾਉਂਦੀਆਂ ਹੁੰਦੀਆਂ ਸੀ ਪਹਿਲਾਂ।
ਠੀਕ। ਢੂਹੀ ਕਿਹਨੂੰ ਕਹਿੰਦੇ ਆ? ਢੂਹੀ
ਤੂੰ ਹੀ ਤਾਂ ਆਹੀ ਕਹਿੰਦੇ, ਵੈਸੇ ਕਈ ਤਾਂ ਦੂਜੇ ਪਾਸੇ ਨੂੰ ਵੀ ਕੱਢ ਲੈਂਦੇ ਆ।
ਕਿੱਧਰ?
ਹਾਂ।
ਛੱਜ ਕਿਹਨੂੰ ਕਹਿੰਦੇ? ਛੱਜ।
ਅੱਜ ਕਣਕ ਛਾਨਣੇ ਵਾਲੇ ਨੂੰ
ਛੱਜ ਉਹ ਜਿਹੜੇ ਛੱਟਦੇ ਹੁੰਦੇ ਸੀ ਪਹਿਲਾਂ ਬੁੜੀਆਂ।
ਠੀਕ ਹੈ, ਠੀਕ ਹੈ। ਤੇ ਕਸੂਤੀ ਥਾਂ ਕਿਹਨੂੰ ਕਹਿੰਦੇ ਨੇ?
ਬਹੁਤ ਕਸੂਤੀ ਹੁੰਦੀ ਹੈ, ਜਿਵੇਂ ਵੀ ਕਿੱਥੇ ਹੱਥ ਪਾ ਲਿਆ ਤਾਂ ਕਸੂਤੀ ਤਾਂ ਹੁਣ ਨਿਕਲਣਾ ਨਹੀਂ ਹੈ ਇਹ।
ਅੱਛਾ ਅੱਛਾ, ਵੀ ਜਿਹੜੇ ਜ਼ਿਆਦਾ ਔਖੀ ਹੋਵੇ।
ਹਾਂ ਹਾਂ, ਔਖੀ ਹੋਵੇ।
ਠੀਕ ਹੈ। ਟਟੀਰੀ ਕੀ ਹੁੰਦੀ ਹੈ ਜੀ?
ਟਿੱਡੀ ਬੜੀਆਂ ਲੰਬੀਆਂ ਲੱਤਾਂ ਵਾਲੀ ਜੀ, ਟੀ ਟੀ ਚ ਕਰਦੀ ਫਿਰਦੀ ਨਹੀਂ ਹੁੰਦੀ ਆ ਉਹ।
ਪੰਛੀ ਹੁੰਦਾ ਇੱਕ।
ਹਾਂ,
ਠੀਕ ਹੈ, ਠੀਕ ਹੈ। ਤੇ ਕੰਡਾ ਕੱਢਣਾ?
ਕਿਸੇ ਦਾ ਮਤਲਬ ਕਹਿੰਦੇ ਨਹੀਂ ਵੀ ਇਹ ਬੰਦੇ ਦਾ ਕੰਡਾ ਕੱਢ ਦੇਣਾ ਹੁਣ ਅਸੀਂ।
ਵੀ ਚੱਕ ਦੇਣਾ ਬੰਦੇ ਨੂੰ, ਬੰਦੇ ਕੰਮ ਚੱਕ ਦੇਣਾ
ਹਾਂ, ਚੱਕ ਦੇਣਾ ਫੱਟਾ ਇਹਦਾ। ਹਾਂ
ਇਹਦਾ ਕੰਡਾ ਕੱਢ ਦੇਣਾ।
ਬੰਦੇ
ਹਾਂ
ਮਤਲਬ ਵੀ ਉਹ ਫਿਰ ਕਈ ਵਾਰ ਵੈਸੇ ਹੀ ਜਾ ਕੇ ਅਗਲਾ ਕੰਡਾ ਨਾ ਕੱਢਣ ਲੱਗ ਜਾਵੇ ਪੈਰ 'ਚ ਉਹਦੇ, ਹਨਾ? ਉਹ ਜਿਹਨੂੰ ਪਤਾ ਹੀ ਉਹ ਉਹੀ ਕੰਡਾ ਕੱਢੂਗਾ ਨਾ, ਦੂਆ ਤਾਂ ਜਾ ਕੇ ਪੈਰ ਫੜ ਲੂ ਉਹਦੇ ਵੀ ਲਿਆ ਤੇਰੇ ਕੰਡਾ ਕੱਢ ਦੇਵਾਂ।
ਹਾਂ, ਉਹੀ ਕੰਡਾ ਕੱਢੂਗਾ ਉਹ ਤਾਂ ਫਿਰ। ਹਾਂ, ਲੈ ਕੰਡਾ ਕੱਢ ਦਵਾਂ ਤੇਰਾ।
ਠੀਕ ਹੈ, ਠੀਕ।
ਹੂੰ।
ਤੇ ਇੱਕ ਲਾਸਟ ਪੁੱਛਣਾ ਜੀ, ਝੁੱਗਾ ਕੀ ਹੁੰਦਾ ਜੀ? ਜਾਂ ਝੱਗਾ ਵੀ ਕਹਿ ਦਿੰਦੇ ਨੇ ਕਈ ਥਾਂ ਤੇ।
ਝੁੱਗਾ ਵੀ ਆਹ ਜਿਹੜਾ ਹੁੰਦਾ ਆਪਣਾ
ਇਹਨੂੰ ਝੱਗਾ ਪੰਜਾਬੀ ਚ ਆਪਾਂ ਬੋਲਦੇ ਆ।
ਕਿਹਨੂੰ ਜੀ?
ਝੱਗਾ ਜਿਹੜਾ ਕਮੀਜ਼ ਨੂੰ।
ਕਮੀਜ਼ ਨੂੰ, ਹਾਂ, ਠੀਕ ਹੈ। ਧੰਨਵਾਦ ਜੀ ਬਹੁਤ ਬਹੁਤ। ਆਉਂਦੀ ਹੈ ਤੁਹਾਨੂੰ? ਆਉਂਦੀ ਨਹੀਂ? ਕਿਹੜੀ ਆਉਂਦੀ ਹੈ ਤੁਹਾਨੂੰ?
ਹਾਂਜੀ ਬਾਈ, ਆਉਂਦੀ ਹੈ।
ਬੋਤਾ ਕਿਹਨੂੰ ਕਹਿੰਦੇ ਨੇ?
ਹੈ?
ਬੋਤਾ ਕਿਹਨੂੰ ਕਹਿੰਦੇ ਨੇ?
ਮੇਰੇ ਯਾਰ ਨੂੰ।
ਤੁਹਾਨੂੰ ਕਹਿੰਦੇ ਨੇ?
ਨਹੀਂ, ਮਜ਼ਾਕ ਕਰ ਰਿਹਾ ਜੀ।
ਅੱਛਾ, ਇਹਦੇ ਮੈਂ ਸ਼ਾਇਦ ਮਜ਼ਾਕ 'ਚ ਕਈ ਵਾਰ ਰੱਖਿਆ ਹੁੰਦਾ ਨੇ, ਛੇੜ ਵੀ ਰੱਖ ਲੈਂਦੇ ਨੇ। ਉਹ ਕਿਹਨੂੰ ਕਹਿੰਦੇ ਨੇ ਬੋਤਾ ਵੈਸੇ?
ਇਸੇ ਨੂੰ ਕਹਿੰਦੇ ਅਸੀਂ ਤਾਂ, ਬਾਕੀ ਦੂਜੇ ਦਾ ਪਤਾ ਨਹੀਂ।
ਨਹੀਂ, ਅਸਲ 'ਚ ਕੌਣ ਹੁੰਦਾ?
ਅਸਲ 'ਚ ਤਾਂ ਪਤਾ ਨਹੀਂ।
ਠੀਕ। ਢਿੱਡ 'ਚ ਘੜੇਲਾਂ ਪੈਣੀਆਂ, ਇਹ ਕਿਉਂ ਕਹਿੰਦੇ ਹੁੰਦੇ ਨੇ?
ਕੜਿੱਲ ਪੈਣੀ, ਜ਼ਿਆਦਾ ਵਜਨ ਚੱਕ ਲਿਆ
ਢਿੱਡ 'ਚ ਘੜੇਲਾਂ ਪੈਣੀ। ਹਾਂ।
ਜਦੋਂ, ਜ਼ਿਆਦਾ ਜ਼ੋਰ ਲੱਗ ਗਿਆ, ਤਣੇ ਚੜ ਜਾਣ,
ਤਣੇ ਤਣੇ ਚੜ ਜਾ ਹਨਾ, ਜਿਹੜੇ ਤਣੇ ਚੜ ਜਾ।
ਹਾਰਾ।
ਉਹ ਕਹਿੰਦੇ ਨੂੰ ਧਾਰ ਵੀ ਕਹਿ ਦਿੰਦੇ ਆ।
ਹਾਰਾ ਕਿਹਨੂੰ ਕਹਿੰਦੇ ਨੇ? ਧਰਨ ਵੀ ਕਹਿੰਦੇ ਨੇ। ਹਾਰਾ ਕਿਹਨੂੰ?
ਆਰਾ ਕਾ ਹਰਾ?
ਹਾਰਾ, ਹਾਰਾ।
ਅੱਗ ਵਾਲ ਗਾ ਜਿਹੜਾ ਉਹ ਮੈਂ ਰੱਖਾਂ ਯਾਰ, ਪਤੀਲਾ ਪਤੂਲਾ ਰੱਖਾਂ ਜਿਹੜਾ।
ਹਾਰਾ, ਹਾਂ ਹਾਂ,
ਉਹ ਡਲੀ, ਹਾਂ ਹਾਂ,
ਜਿੱਥੇ ਦਾਲ ਸਬਜ਼ੀ ਬਣਾਉਂਦੇ ਆ।
ਚੁੱਲ੍ਹੇ ਦੇ ਨਾਲ ਦਾ ਹੁੰਦਾ ਜਿਹੜਾ।
ਫਿਰ ਪੁਰਾਣੀ ਬੁੜੀਆਂ ਕਰਦੀਆਂ, ਹੁਣ ਤਾਂ ਕੋਈ ਕਰਦਾ ਨਹੀਂ ਨਵੇਂ।
ਦੁੱਧ। ਹਾਂ ਕਰਾਂ ਮਾਰਾ ਹੈ ਪੁਰਾਣੀ ਬੁੜੀ।
ਉਹ ਫਿਰ ਮੈਂ ਇਹੀ ਕਿਹਾ।
ਕੰਡਾ ਕੱਢਣਾ ਕਿਹਨੂੰ ਕਹਿੰਦੇ ਨੇ?
ਕੰਡਾ ਕੱਢਣਾ, ਬਸ ਕੱਢਦਾ ਕੰਡਾ।
ਕਿਸੇ ਨਾਲ ਰੜਕ ਕੱਢਣੀ ਹੋਵੇ।
ਕਿਹਨੂੰ ਕਹਿੰਦੇ ਨੇ?
ਰੜਕ ਕੱਢਣੀ ਕਿਸੇ ਨਾਲ ਪੁਰਾਣੀ, ਗੁੱਸਾ ਗਿੱਲਾ।
ਕਿਵੇਂ ਕੱਢ ਹੁੰਦਾ ਹੁੰਦਾ ਕੰਡਾ?
ਬਸ ਉਹ ਤਾਂ ਫਿਰ ਤਰੀਕੇ ਨਾਲ ਹੀ ਨਿਕਲਦਾ।
ਨਹੀਂ, ਮਤਲਬ ਕੀ ਕਰੀਦਾ ਉਹਦੇ ਲਈ?
ਕੁਝ ਵੀ ਕਰ ਸਕਦੇ ਆ।
ਗੋਲਾ।
ਵੀ ਪੈਰ ਫੜ ਕੇ ਉਹਦੇ ਪੈਰ ਚੋਂ ਕੱਢੀਦਾ ਹੁੰਦਾ?
ਨਾ, ਕੰਡਾ ਜੇ ਲੱਗ ਜੇ ਫਿਰ ਤਾਂ ਹੱਥ ਨਾਲ ਕੱਢ ਦਈਦਾ, ਜੇ ਊਂ ਕੰਡਾ
ਨਾ ਨਾ ਨਾ।
ਜੇ ਉਹ ਬੰਦੇ ਦਾ ਕੰਡਾ ਕੱਢਣਾ
ਕੱਢਣਾ ਹੋਵੇ
ਹਾਂ,
ਹੋਵੇ?
ਫਿਰ ਟਕੂਏ ਗੰਡਾਸੇ ਨਾਲ ਕੱਢ ਦਿੰਦੇ ਆ।
ਗੋਲਾ ਲਾਠੀ, ਗੋਲਾ ਲਾਠੀ ਦੇ ਗਏ।
ਠੀਕ ਹੈ। ਸੱਥ ਕੀ ਹੁੰਦੀ ਹੈ ਜੀ?
ਸੱਥ ਆਪਣੇ ਬੈਠਦੇ ਨੇ ਇਕੱਠੇ ਪਿੰਡ 'ਚ, ਇੱਕ ਸੱਥ
ਪੁਰਾਣੇ ਬੁੜੇ ਇਕੱਠੇ।
ਪਿੰਡ 'ਚ ਜਿੱਥੇ ਇਕੱਠੇ।
ਹੁੰਦੀ ਹੈ।
ਠੀਕ ਹੈ, ਠੀਕ।
ਬਰੋਟੇ ਦਲਾ।
ਤੇ ਸਲੇਡਾ ਕੀ ਹੁੰਦਾ ਜੀ?
ਸਲੇਡਾ ਜਿਹੜਾ ਰੰਗ ਬਦਲਾ, ਦਲ ਬਦਲੂ।
ਯਾ ਯਾ ਫੜਿਆ।
ਦਲ ਬਦਲੂ ਨਹੀਂ, ਉਹ ਇੱਕ ਭੂਤ ਪ੍ਰੇਤ ਦੀ ਥਾਂ ਤੇ ਚੀਜ਼ ਨਹੀਂ
ਭੂਤ ਪ੍ਰੇਤ ਹੈ।
ਚਲੇਡਾ ਚਲੇਡਾ ਚਲੇਡਾ
ਵੀ ਜਿਹੜਾ ਕਦੇ ਰੂਪ ਬਦਲ ਲੈਂਦਾ, ਕਦੇ ਕੋਈ ਔਰ ਕਦੇ ਕੋਈ।
ਚਲੇਡਾ ਚਲੇਡਾ।
ਠੀਕ, ਠੀਕ।
ਪੀਜੀਆਈ ਆਇਆ ਤਾ ਜਿਹੜਾ।
ਢਿੱਡ ਫੂਕਣੀ ਕੀ ਹੁੰਦੀ ਹੈ ਜੀ?
ਢਿੱਡ ਚਾਹ ਨਿਹੰਗ ਸਿੰਘ ਕਹਿੰਦੇ ਆ।
ਠੀਕ ਹੈ।
ਹਾਂ
ਭਾਈ
ਹਾਂ, ਨਿਹੰਗ ਸਿੰਘ ਵੀ
ਹਾਂ।
ਇੱਕ ਚੁਨਾਲੀ ਹੁੰਦੀ, ਉਹਦੇ ਬਾਰੇ ਪੁੱਛਣਾ, ਚੁਨਾਲੀ ਕੀ ਚੀਜ਼ ਹੈ?
ਕਹਿੰਦੇ ਨੇ। ਹੈਂ?
ਚੁਨਾਲੀ ਬਾਰੇ।
ਚਨਾਲੀ ਚ ਦੱਸੋ ਜੀ।
ਯਾ ਬਾਈ ਤੁਸੀਂ ਪੁੱਛੋ ਯਾਰ, ਮੈਂ ਹਰੇਕ ਵਾਰੀ ਜਵਾਬ ਦੇਣਾ।
ਟਟੀਰੀ ਕੀ ਹੁੰਦੀ ਹੈ?
ਟਟੀਰੀ ਯਾਰ ਖੇਤਾਂ ਮਾ, ਖੇਤਾਂ।
ਟੀਰੀ ਦਾ ਬਸ ਉਹ ਪੰਛੀ।
ਪੰਛੀ ਹੁੰਦਾ ਇੱਕ, ਹਨਾ।
ਹਾਂ,
ਤੇ ਰਿਸ਼ਤੇ ਵੀ ਪਤਾ ਤੁਹਾਨੂੰ ਪੰਜਾਬੀ ਵਾਲੇ ਆਪਣੇ ਪੁਰਾਣੇ?
ਹਾਂਜੀ, ਸਾਰੇ ਰਿਸ਼ਤੇ ਪਤਾ, ਦੱਸੋ
ਪਤਾ ਹੋਵੇ।
ਠੀਕ।
ਕਿਹੜਾ ਪੁੱਛਣਾ?
ਭਣੋਈਆ ਕੀ ਹੁੰਦਾ ਜੀ?
ਭਣੋਈਆ
ਹਾਂਜੀ।
ਭੈਣ ਦਾ ਘਰ ਵਾਲਾ।
ਭੈਣ ਕਾ ਘਰ ਵਾਲਾ, ਸਾਡਾ ਭਣੋਈਆ।
ਹਾਂ, ਠੀਕ। ਤੁਹਾਨੂੰ ਆਉਂਦੀ ਹੈ ਪੰਜਾਬੀ? ਠੀਕ ਹੈ। ਬੋਤਾ ਕੀ ਹੁੰਦਾ ਜੀ?
ਊਠ।
ਹਾਂ। ਤੇ ਢਿੱਡ 'ਚ ਘੜੇਲਾਂ ਪੈਣੀਆਂ?
ਉਹ ਨਹੀਂ ਪਤਾ।
ਗੜਬੜ ਜਿਹੀ ਹੁੰਦੀ, ਪੇਟ ਖਰਾਬ।
ਮੰਮੀ ਨੂੰ ਪਤਾ ਹੋਣਾ ਮੇਰੀ ਨੂੰ।
ਹੈ ਜੀ?
ਪੇਟ ਖਰਾਬ।
ਹਾਂ। ਛੱਜ ਕੀ ਹੁੰਦਾ ਜੀ?
ਅੱਛਾ, ਜਿੰਨਾ ਉਹ ਦਾਣੇ ਛੱਟਦੇ ਆ।
ਅੱਜ ਦਾਣੇ ਸੱਟਣੇ ਵਾਲਾ।
ਹਾਰਾ ਕੀ ਹੁੰਦਾ ਜੀ?
ਕਿਆ?
ਹਾਰਾ ਤੁਹਾਨੂੰ ਤਾਂ ਪਤਾ ਹੋਊ, ਤੁਸੀਂ ਦੱਸੋ। ਹਾਰਾ, ਹਾਰਾ।
ਹਾਰਾ ਹਾਰਾ ਹਾਰਾ।
ਪਸ਼ੂਆਂ ਨੂੰ ਪਾਉਣ ਵਾਲੇ ਤਾਂ ਚਾਰਾ ਨਹੀਂ।
ਹਾਰਾ ਹਾਰਾ ਹਾਰਾ।
ਚਾਰਾ ਹੁੰਦਾ ਤਾਂ ਜੀ, ਹਾਰਾ।
ਹਾਰਾ ਤਾਂ ਕੀ ਹੋਈ ਹੁੰਦਾ।
ਤੁਹਾਨੂੰ ਨੀ, ਮੈਨੂੰ ਤਾਂ ਉਮੀਦ ਹੈ ਤੁਹਾਨੂੰ ਪਤਾ। ਹਾਰਾ ਜੀ ਚ ਦਾਲ ਸਬਜ਼ੀ ਪਹਿਲਾਂ ਧਰਦੇ ਹੁੰਦੇ, ਸਾਗ। ਉਹ ਇੱਕ ਜਗ੍ਹਾ ਹੁੰਦੀ ਸੀ ਵਿੱਚ ਉਹਦੇ ਪਾਥੀਆਂ ਪੁੱਥੀਆਂ ਵਾਲੇ ਲੱਗੀਆਂ ਦੇ ਵਿੱਚ
ਅੱਛਾ।
ਹਾਂ, ਚੁੱਲ੍ਹਾ।
ਉਹਦੇ। ਹਾਂ, ਚੁੱਲ੍ਹਾ ਵੀ ਕਹਿ ਲਓ, ਚੁੱਲ੍ਹਾ ਇੱਕ ਤਰ੍ਹਾਂ ਦਾ ਚੁੱਲ੍ਹਾ ਹੀ ਹੁੰਦਾ ਸੀਗਾ। ਠੀਕ ਹੈ। ਤੇ ਸੱਥ ਕਿਹਨੂੰ ਕਹਿੰਦੇ ਨੇ?
ਜਿਹਦੇ ਸਾਰੇ ਜਾਣੇ ਇਕੱਠੇ ਹੋ ਕੇ ਬੈਠਦੇ ਪਿੰਡਾਂ ਵਾਲੇ।
ਹਾਂ, ਕੰਡਾ ਕੱਢਣਾ?
ਕੰਡਾ ਕੱਢਣਾ।
ਕਿਸੇ ਕਿਸੇ ਨਾਲ ਰੜਕ ਹੋਵੇ, ਉਹ ਕੱਢ ਲੈਣੀ।
ਕੰਡਾ ਕੱਢਣਾ, ਹਾਂ।
ਕਿਸੇ ਦੀ ਰੜਕ ਕੱਢ ਦੇਣੀ ਹੈ ਨਾ। ਪਰਾਤ ਤੁਹਾਨੂੰ ਤਾਂ ਪਤਾ ਹੋਊ ਪਰਾਤ ਹੈ ਨਾ।
ਜੇ
ਸਲੇਡਾ ਕੀ ਹੁੰਦਾ ਜੀ?
ਜਿਹੜਾ ਗਾਇਬ ਹੋ ਜਾਂਦਾ ਉਹ ਬਾਬਰ ਵਾਲਾ ਜਿਹਾ।
ਬੰਦੇ ਦਾ ਵੀ ਰੂਪ ਧਾਰ ਲੈਂਦਾ, ਜਨਾਨੀ ਦਾ ਵੀ ਰੂਪ ਧਾਰ ਲੈਂਦਾ।
ਕਿਸੇ ਦਾ ਵੀ।
ਕਿਸੇ ਦਾ ਵੀ ਰੂਪ ਧਾਰ
ਤੇ ਰਿਸ਼ਤਿਆਂ 'ਚ ਭਣੋਈਆ ਕਿਹਨੂੰ ਕਿਹਾ ਜਾਂਦਾ ਜੀ?
ਭੈਣ ਦੇ ਘਰ ਵਾਲੇ ਨੂੰ।
ਭੈਣ ਦੇ ਘਰ ਵਾਲੇ ਨੂੰ, ਹਾਂ ਸਹੀ ਗੱਲ ਹੈ। ਤੇ ਜਠਾਣੀ ਜੀ?
ਜਿਹੜੀ ਵੱਡੇ ਘਰ ਵਾਲੇ ਦੇ ਵੱਡੇ ਭਰਾ ਦੀ ਵਾਈਫ, ਹਾਂ।
ਭਰਾ ਦੀ ਵਾਈਫ। ਤੇ ਝੁੱਗਾ ਕਿਹਨੂੰ ਕਹਿੰਦੇ? ਝੱਗਾ ਵੀ, ਝੁੱਗਾ ਵੀ ਕਿਹਾ ਜਾਂਦਾ।
ਝੁੱਗਾ, ਝੁੱਗਾ ਚੋੜ ਕਰ ਦੇਣਾ ਜਿਹਨੂੰ ਕਹਿੰਦੇ ਆ, ਉਹ ਨਹੀਂ ਪਤਾ, ਪਰ ਕਹਾਵਤ ਸੁਣੀ, ਝੁੱਗਾ ਚੋੜ ਕਰ ਦੇਣਾ।
ਝੁੱਗਾ, ਝੱਗਾ, ਕਈ ਥਾਂ ਤੇ ਝੱਗਾ ਕਿਹਾ ਜਾਂਦਾ, ਕਈ ਥਾਂ ਤੇ ਝੁੱਗਾ ਕਿਹਾ ਜਾਂਦਾ।
ਝੱਗਾ ਤਾਂ ਹੁੰਦਾ। ਝੱਗਾ ਤਾਂ ਹੁੰਦਾ ਜੈਂਪਰ ਉੱਪਰ ਵਾਲਾ ਕਮੀਜ਼, ਝੱਗਾ।
ਕਮੀਜ਼, ਹਾਂ, ਠੀਕ। ਧੰਨਵਾਦ ਜੀ, ਵਧੀਆ ਜਵਾਬ ਦਿੱਤੇ ਤੁਸੀਂ, thank you.
ਉਹ ਕਹਿੰਦੇ
ਵਾਜੇ ਵਾਲੇ।
ਮੈਂ ਗਾਣੇ 'ਚ ਨਹੀਂ ਗਾਉਂਦਾ ਜੀ।
ਹੈਂ?
ਗਾਣੇ ਨਹੀਂ ਮੈਂ ਗਾਉਂਦਾ।
ਉਹ ਸੋਨੂ ਸੀਤੋ ਵਾਲੇ ਵਾਂਗੂ ਅੱਖ ਨਹੀਂ ਮਾੜੀ ਜੀ ਰੱਖੜੀ ਨਹੀਂ
ਹੈ।
ਸੋਨੂ ਸੀਤੋ ਵਾਲੇ ਗੱਲ ਜਾਂਦਾ ਹੀ ਆ ਅਖਾੜੇ।
ਅੱਛਾ।
ਹਾਂ।
ਧੋਂਦਾ ਧੋਂਦਾ ਉਹ ਤਾਂ ਨਹੀਂ ਕਹਿੰਦੇ ਕਦੇ?
ਨਾ, ਕੀ ਆ, ਕੀ ਆ।
ਸੁਣਾ ਦੇ ਚੱਲ। ਚਲੋ।
ਆਂਦਾ ਨਹੀਂ, ਅੱਧ ਵਿਚਾਲੇ ਖੜ ਜਾਣਾ ਗਾਣਾ।
ਚੱਲਣ ਦੇ ਫਿਰ, ਕਿਆ ਹੋ ਗਿਆ ਬਾਈ, ਕੱਟ ਦੂਗਾ ਉੱਤੇ ਤੇ।
ਆਂਦਾ ਨਹੀਂ।
ਗਾਂ ਲਾ ਦਾਂਗੇ, ਗਾਂ ਵੀਰ ਨੇ ਗਾ ਦੇਣਾ।
ਨਾ, ਆਂਦਾ ਨਹੀਂ, ਆਂਦਾ ਨਹੀਂ, ਹੋਰ ਕੁਝ ਪੁੱਛ ਲਓ।
ਚੱਲ ਥੋੜਾ ਜਿਹਾ।
ਪੇਪਰ ਮੈਂ ਵੀ ਤਾਂ ਗਾਣੇ ਲਿਖ ਕੇ ਆਇਆ।
ਉਖਲੀ 'ਚ ਸਿਰ ਦਿੱਤਾ ਤਾਂ ਮੌਲਿਆਂ ਦਾ ਕੀ ਡਰ?
ਉਖਲੀ ਚ ਉਹ ਮੁਹਾਵਰਾ ਸੱਚੀ ਦਾ ਯਾਦ ਕਿਆ ਹੋਇਆ? ਇੱਕ ਮਿੰਟ।
ਉਰੇ ਨਹੀਂ ਨਕਲ ਵੱਜਣੀ।
ਨਕਲ ਨਹੀਂ ਵਾਰ ਵੱਜਣੀ ਹੈ ਨਹੀਂ। ਮੁਹਾਵਰਾ ਦਾ ਇਹ ਪੇਪਰ ਮੈਂ ਕਰਕੇ ਆਏ ਦੇ, ਯਾਦ ਨਹੀਂ ਆ ਰਿਹਾ।
ਆਈ ਤਾਂ ਸੀ ਪਰ ਦਿਖੀ ਨਹੀਂ।
ਉਖਲੀ ਚ ਸਿਰ ਦਿੱਤਾ ਮੌਲਿਆਂ ਕੋਲਿਆਂ ਦਾ ਕੀ ਡਰ, ਔਲਿਆਂ ਦਾ ਕੀ ਡਰ।
ਅਭੀ ਤਾਂ ਕੋਈ ਕੰਮ ਸ਼ੁਰੂ ਕਰ ਲਿਆ, ਫਿਰ ਨਫਾ ਹੋਵੇ, ਨੁਕਸਾਨ ਹੋਵੇ, ਵੱਧ ਨੁਕਸਾਨ ਹੋਵੇ, ਘੱਟ ਨੁਕਸਾਨ ਹੋਵੇ, ਕੀ ਹੈ?
ਇਹ ਨਕਲ ਮਾਰੇ ਕਰੇ ਵੀ ਨਹੀਂ ਪੇਪਰ ਤਾਂ ਨਹੀਂ ਯਾਦ ਹੈ।
ਆਈ ਤਾਂ ਸੀ ਪਰ ਦਿਖੀ ਨਹੀਂ।
ਨੇਰੀ ਨਾ ਕੁਛ ਵੀ ਹੋ ਸਕਦਾ।
ਦਿਖ ਜਾਂਦੀ ਆ।
ਆਈ ਤਾਂ ਸੀ ਪਰ ਦਿਖੀ ਨਹੀਂ। ਯਾਦ।
ਹੈਂ?
ਯਾਦ।
ਯਾਦ ਆਈ ਤਾਂ ਸੀ ਪਰ ਦਿਖੀ ਨਹੀਂ। ਦਿਖ ਜਾਂਦੀ ਹੈ ਯਾਦ ਤਾਂ, ਜਦ ਆਉਂਦੀ ਹੈ ਕਿ ਬੰਦੇ ਸੁਰਤ 'ਚ ਦਿਖ ਜਾਂਦਾ ਸਾਰਾ ਕੁਝ।
ਨਹੀਂ, ਸੌਰੀ।
ਨੀਂਦ।
ਸੌਰੀ। ਨਹੀਂ ਸੌਰੀ ਮੈਂ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਕਿਹੜੀ? ਨਾ ਨਾ ਨਾ, ਕਿਹੜੀ?
ਚਿੜੀ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਸੂਈ ਧਾਗਾ।
ਸੂਈ ਧਾਗਾ, I think.
ਤੇ ਤੁਹਾਨੂੰ ਇੱਕ ਸਵਾਲ ਪਾਈ ਹੁਣ ਜਾਂਦੇ ਜਾਂਦੇ ਲਾਸਟ ਹੈ ਨਾ।
ਹਾਂਜੀ।
ਤੁਹਾਡੇ ਹੱਥ ਕਰੋ ਦੋਹੇ ਅੱਗੇ। ਇੱਕ ਹੱਥ ਤੇ ਕਿੰਨੀਆਂ ਉਂਗਲੀਆਂ ਨੇ?
5।
ਦੋਹਾਂ ਤੇ?
10।
ਤੇ 10 ਤੇ ਕਿੰਨੀਆਂ ਹੋਈਆਂ?
ਕਿਆ?
10 ਤੇ ਕਿੰਨੀਆਂ ਹੋਈਆਂ?
ਮਤਲਬ ਸਮਝੇ ਨਹੀਂ ਮੈਂ।
ਇੱਕ ਹੱਥ ਤੇ ਕਿੰਨੀਆਂ ਉਂਗਲੀਆਂ?
5।
ਦੋ ਤੇ ਕਿੰਨੀਆਂ?
5।
ਦੋ ਤੇ?
2 ਤੇ 10।
10 ਤੇ ਕਿੰਨੀਆਂ ਹੋਈਆਂ?
20।
ਕਿੰਨੀਆਂ ਹੋਈਆਂ 10 ਤੇ?
10 ਤੇ 10।
10 ਹੱਥਾਂ ਦੇ।
10।
20 20।
100।
ਸੋਏ ਹੋਈਆਂ ਜੀ ਫਿਰ।
ਕਿੰਨੀਆਂ ਹੋਈਆਂ ਜੀ?
ਹੈ ਜੀ।
ਜਦੋਂ ਜੋੜ ਲਾ ਰਿਹਾ ਜੀ।
ਨਹੀਂ, ਉਹ ਮੈਂ ਤਾਂ ਉਹ ਚਲਾ ਰਿਹਾ, ਕੁਛ ਹੋਰ ਚਲਾ ਰਿਹਾ।
ਕਿੰਨੀਆਂ ਹੋਈਆਂ ਦੱਸੋ, ਕੋਈ ਬਦਲਣਾ ਚਾਹੁੰਦਾ?
10 ਹੱਥਾਂ ਦੇ।
ਹੈਂ?
10 ਹੱਥਾਂ ਦੇ।
50 ਹੋਈਆਂ।
ਹਾਂ, 50 ਹੋਈਆਂ। ਧੰਨਵਾਦ ਜੀ, ਬਹੁਤ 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 ਵਧੀਆ ਜਵਾਬ ਦਿੱਤੇ ਤੁਸੀਂ। ਸੋ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਸਾਡਾ ਇਹ ਉਪਰਾਲਾ, ਜਰੂਰ ਕਮੈਂਟ ਕਰਕੇ ਦੱਸਣਾ ਤੇ ਤੁਹਾਡੇ ਜ਼ਿਹਨ 'ਚ ਕੋਈ ਮੁੱਦਾ ਹੋਵੇ ਜਾਂ ਕੋਈ ਟੌਪਿਕ ਹੋਵੇ, ਜਰੂਰ ਕਮੈਂਟ ਕਰਨਾ। ਤੇ ਇਸ ਖਾਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।